ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰ ਰੋਜ਼ ਤੁਸੀਂ ਜਿਹੜੀ ਮੈਂ ਵੀਡੀਓ ਪਾਉਣਾ ਇਸ ਚੈਨਲ ਤੇ ਤੁਸੀਂ ਦੇਖਦੇ ਹੋ, ਮੈਨੂੰ ਖੁਸ਼ੀ ਹੈ ਲਗਾਤਾਰ ਇਹ ਪਰਿਵਾਰ ਵੱਧਦਾ ਜਾ ਰਿਹਾ ਹੈ। ਮੈਂ ਵੈਸੇ ਜ਼ਿਆਦਾ ਪੋਲੀਟੀਕਲ ਗੱਲਾਂ ਤੁਹਾਡੇ ਨਾਲ ਕਰਦਾ, ਪਰ ਅੱਜ ਜਿਹੜੀ ਮੈਂ ਗੱਲ ਕਰਨੀ ਹੈ ਉਹ ਸਿਹਤ ਨਾਲ ਸੰਬੰਧਿਤ ਕਰਨੀ ਹੈ। ਸਿਹਤ ਬਹੁਤ ਜ਼ਰੂਰੀ ਹੈ ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੰਨੀਆਂ ਜ਼ਿਆਦਾ ਵੀਡੀਓਜ਼ ਪਈਆਂ ਨੇ ਸੋਸ਼ਲ ਮੀਡੀਆ ਤੇ ਨੀਮ ਹਕੀਮ ਦੀਆਂ, ਪਤਾ ਹੀ ਨਹੀਂ ਲੱਗਦਾ, ਕਨਫਿਊਜ਼ ਕਰ ਰਹੇ ਨੇ। ਕੋਈ ਕਹਿੰਦਾ ਪਾਣੀ ਜ਼ਿਆਦਾ ਪੀਓ, ਕੋਈ ਕਹਿੰਦਾ ਪਾਣੀ ਜ਼ਿਆਦਾ ਨਾ ਪੀਓ ਕਿਉਂਕਿ ਕਿਡਨੀ ਖਰਾਬ ਹੋ ਜਾਂਦੀ ਹੈ, ਉਹ 'ਤੇ ਪ੍ਰੈਸ਼ਰ ਬਣਦਾ। ਕਿਹੜਾ ਪਾਣੀ ਪੀਤਾ ਜਾਵੇ, ਕਦੋਂ ਪੀਤਾ ਜਾਵੇ, ਕਿੰਨੀ ਮਾਤਰਾ 'ਚ ਪੀਤਾ ਜਾਵੇ, ਭੋਜਨ ਕਦੋਂ ਖਾਧਾ ਜਾਵੇ, ਕਿੰਨਾ ਖਾਧਾ ਜਾਵੇ, ਕੀ ਖਾਧਾ ਜਾਵੇ, ਇੰਨੇ ਸਵਾਲ ਨੇ ਨਾ, ਉਹਨਾਂ ਦੇ ਜਵਾਬ ਜਿਹੜੇ ਨੇ ਸਾਇੰਟੀਫਿਕ ਐਂਗਲ ਤੋਂ ਬਹੁਤ ਘੱਟ ਮਿਲ ਰਹੇ ਨੇ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕਰਾਉਣੀ ਹੈ, ਉਹ ਡਾਕਟਰ ਹਰੀਸ਼ ਬਾਤਸ਼ ਨੇ ਜਿਹੜੇ ਮੇਰੇ ਨਾਲ ਬੈਠੇ ਨੇ। ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਪੋਰਟਸ ਸਾਇੰਸ ਦੇ ਪ੍ਰੋਫੈਸਰ ਨੇ। ਇਹ ਲਗਾਤਾਰ ਇਹਨਾਂ ਦੀ ਰਿਸਰਚ ਵੀ ਇਸੇ ਵਿਸ਼ੇ ਤੇ ਹੈ, ਨਿਊਟ੍ਰੀਸ਼ਨ ਤੇ ਹੈ, ਐਕਸਰਸਾਈਜ਼ ਤੇ ਸਪੋਰਟਸ ਸਾਇੰਸ ਦੇ ਨੇ। ਮੈਨੂੰ ਤਾਂ ਇਹ ਵੀ ਪਤਾ ਲੱਗ ਗਿਆ ਕਿ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਮੋਦੀ, ਉਹ ਕਿਉਂ ਇੰਨਾ ਫਿੱਟ ਹੈ। ਉਹ ਇਸੇ ਕਰਕੇ ਫਿੱਟ ਹੈ ਕਿ ਉਹਦਾ ਜਿਹੜਾ ਜਿਹੜਾ ਉਹਨੂੰ ਗਾਈਡ ਕਰਨ ਵਾਲਾ ਉਹ ਵੀ ਸਪੋਰਟਸ ਸਾਇੰਸ ਦਾ ਹੈ। ਤੋ ਇਸ ਕਰਕੇ ਅਸੀਂ ਵੀ ਇੱਕ ਸਪੋਰਟਸ ਸਾਇੰਸ ਦੇ ਉਸ ਮਾਹਰ ਨਾਲ ਤੁਹਾਡੀ ਗੱਲ ਕਰਾਉਣੀ ਹੈ ਜਿਨ੍ਹਾਂ ਦਾ ਕੰਮ ਹੀ ਇਹ ਹੈ, ਜਿਨ੍ਹਾਂ ਦੀ ਰਿਸਰਚ ਵੀ ਇਹਦੇ ਤੇ ਹੈ ਔਰ ਲਗਾਤਾਰ ਉਹ ਨਾ ਸਿਰਫ ਯੂਨੀਵਰਸਿਟੀ ਬਲਕਿ ਬਾਹਰ ਵੀ ਲੋਕਾਂ ਨੂੰ ਗਾਈਡ ਕਰ ਰਹੇ ਨੇ। ਅੱਜ ਡਾਕਟਰ ਹਰੀਸ਼ ਨਾਲ ਆਪਾਂ ਜਿਹੜੀ ਗੱਲਬਾਤ ਕਰਨੀ ਹੈ, ਮੈਨੂੰ ਪੂਰਾ ਯਕੀਨ ਹੈ ਅੱਜ ਹੀ ਨਹੀਂ ਕਰਨੀ, ਲਗਾਤਾਰ ਇੱਕ ਸੀਰੀਜ਼ ਸ਼ੁਰੂ ਕਰ ਰਹੇ ਹੈ ਜਿਹੜੀ ਲਗਾਤਾਰ ਆਪਾਂ ਗੱਲਬਾਤ ਕਰਾਂਗੇ, ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਵਾਂਗੇ, ਜਿਹੜਾ ਤੁਸੀਂ ਕਮੈਂਟ ਕਰੋਗੇ ਉਹ ਆਉਣ ਵਾਲੇ ਟਾਈਮ 'ਚ ਉਹ 'ਤੇ ਵੀ ਗੱਲ ਕਰਿਆ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਸਵਾਗਤ ਕਰੀਏ ਤੁਹਾਡਾ, ਬਹੁਤ ਬਹੁਤ ਸਵਾਗਤ ਜੀ ਹਰੀਸ਼ ਜੀ ਇਸ ਪ੍ਰੋਗਰਾਮ 'ਚ। ਦੇਖੋ, ਮੈਂ ਜਿਹੜੀ ਗੱਲ ਕਰਨੀ ਬਿਲਕੁਲ ਸਪਸ਼ਟ ਕਿ ਇਹ ਦੱਸੋ ਕਿ ਅਸੀਂ ਲੋਕ ਗਲਤੀ ਕਿੱਥੇ ਕਰਦੇ ਹਾਂ। ਸਾਨੂੰ ਤਾਂ ਹਰ ਰੋਜ਼ ਕਨਫਿਊਜ਼ ਕੀਤਾ ਪਿਆ ਸੋਸ਼ਲ ਮੀਡੀਆ ਨੇ, ਆਹ ਖਾਓ ਨਾ ਖਾਓ। ਸਾਨੂੰ ਖਾਣ ਬਾਰੇ ਦੱਸੋ ਵੀ ਅਸੀਂ ਠੀਕ ਖਾ ਰਹੇ ਹਾਂ।
ਹਾਂਜੀ, ਸੋਸ਼ਲ ਮੀਡੀਆ ਤੇ ਇੰਨਾ ਮਟੀਰੀਅਲ ਲੋਕਾਂ ਵੱਲੋਂ ਦਿੱਤਾ ਜਾ ਰਿਹਾ, ਉਸ ਦੇ ਪ੍ਰਤੀ ਮੈਂ ਆਪਣਾ ਜਿਹੜਾ ਸਾਇੰਟੀਫਿਕ ਸਟੱਡੀਜ਼ ਨਾਲ ਰਿਲੇਟ ਕਰਕੇ ਕੁਛ ਜਿਹੜੀਆਂ ਬੇਸਿਕ ਚੀਜ਼ਾਂ ਨੇ, ਜਿਹੜੀ ਕਿ ਇਸ ਏਜ 'ਚ ਸੱਠ ਤੋਂ ਸੱਤਰ, ਪੰਜਾਹ ਤੋਂ ਸੱਠ ਏਜ ਗਰੁੱਪ ਵਾਲੇ ਜਿਹੜੀ ਪਾਪੂਲੇਸ਼ਨ ਆ ਉਸ ਬਾਰੇ ਸਭ ਤੋਂ ਵੱਡਾ ਇਸ਼ੂ ਸਾਡਾ ਜਿਹੜਾ ਇਗਨੋਰਡ ਹੋ ਰਿਹਾ ਸੁਸਾਇਟੀ ਵੱਲੋਂ ਜਾਂ ਸਾਡੀ ਫੈਮਿਲੀ ਵੱਲੋਂ ਕਿ ਪਾਣੀ ਕਿੰਨਾ ਪੀਣਾ ਚਾਹੀਦਾ, ਇਸ ਤੇ ਬੜਾ ਇਸ਼ੂ ਆ ਰਿਹਾ।
ਬਿਲਕੁਲ ਆ ਰਿਹਾ।
ਸਭ ਤੋਂ ਵੱਡਾ ਇਸ਼ੂ ਹੈ ਕਿ ਜੋ ਵੀ ਬਾਡੀ ਦਾ ਕੰਪੋਨੈਂਟ ਹੈ ਉਹ ਬਾਡੀ weight ਨਾਲ ਚੱਲ ਰਿਹਾ ਹੈ ਜੀ।
ਹੂੰ
ਸਪੋਜ਼ ਕਰੋ ਅਸੀਂ ਇੱਕ ਅੱਸੀ ਕੇਜੀ ਦੇ ਪੋਪੂਲੇਸ਼ਨ ਪਰਸਨ ਨੂੰ ਪਾਣੀ ਦਾ ਇਨਟੇਕ ਦੇਣਾ, ਤਾਂ ਜਿਹੜੀਆਂ ਸਾਇੰਟੀਫਿਕ ਸਟੱਡੀਜ਼ ਇਹ ਕਹਿੰਦੀਆਂ ਨੇ ਵੀ ਜਿੰਨਾ ਬਾਡੀ ਦਾ weight ਹੈ ਡਿਵਾਈਡਡ ਬਾਈ ਦਸ। ਇੱਕ ਸਿੰਪਲ ਫਾਰਮੂਲਾ ਹੈ ਵੀ ਜੇ ਅੱਸੀ ਕੇਜੀ ਦਾ ਕੋਈ ਵੀ ਪਰਸਨ ਹੈ, ਇਰਰਿਸਪੈਕਟਿਵ ਕਿ ਉਹਦੀ ਏਜ ਪੰਜਾਹ ਸਾਲ ਹੈ, ਸੱਠ ਸਾਲ ਹੈ, ਸੱਤਰ ਸਾਲ ਦਾ, then ਉਹਦੀ ਜਿਹੜੀਆਂ ਸਾਇੰਟੀਫਿਕ ਸਟੱਡੀਜ਼ ਇਹ ਕਹਿ ਰਹੀਆਂ ਨੇ, ਉਹਨੂੰ ਡਿਵਾਈਡਡ ਬਾਈ ਦਸ ਨਾਲ ਜਦੋਂ ਅਸੀਂ ਉਹਨੂੰ ਡਿਵੀਜ਼ਨ ਦਿੰਦੇ ਹਾਂ ਤਾਂ ਜਿਹੜਾ ਰਿਮੇਨਿੰਗ ਆਊਟਪੁੱਟ ਰਹਿ ਗਈ, ਸਪੋਜ਼ ਕਰੋ ਉਹਦਾ ਅੱਠ, ਅੱਸੀ ਡਿਵਾਈਡਡ ਬਾਈ ਦਸ, ਅੱਠ ਗਲਾਸ ਉਹਦੇ ਟੋਟਲ ਇਨਟੇਕ ਨੇ, ਜਿਹੜੇ ਦੋ ਸੌ ਐਮ ਐਲ, ਢਾਈ ਸੌ ਐਮ ਐਲ ਦਾ ਜਿਹੜਾ ਆਪਣਾ ਨਾਰਮਲੀ ਦਿਨ 'ਚ ਅੱਠ ਗਲਾਸ ਉਹਦੀ ਇਨਟੇਕ ਹੈ, ਹੈ ਨਾ?
ਅੱਛਾ। ਹੂੰ ਹੂੰ ਦਿਨ 'ਚ ਅੱਠ ਗਲਾਸ? ਇੰਨੇ ਤਾਂ ਨਹੀਂ ਪੀਂਦੇ ਅਸੀਂ।
ਸਭ ਤੋਂ ਹਾਂਜੀ, ਨੌ ਗਲਾਸ ਪਰ ਡੇ ਉਹਦੀ ਰਿਕੁਆਇਰਮੈਂਟ ਹੈ।
ਮੈਂ ਨੱਬੇ ਦਾ ਹਾਂ ਤੇ ਮੈਂ ਨੱਬੇ ਦਾ ਮਤਲਬ ਮੈਂ- ਮੈਂ ਨੌ ਗਲਾਸ ਪੀਵਾਂ?
ਸਿੰਪਲ ਵਾਟਰ ਸਭ ਤੋਂ ਵੱਡਾ ਇਸ਼ੂ ਹੈ।
ਪਾਣੀ ਕਿਹੜਾ ਪੀਆ, ਟੂਟੀ ਵਾਲਾ?
ਨਹੀਂ, ਪਾਣੀ ਬਾਡੀ ਕਹਿੰਦੀ ਹੈ ਵੀ ਟੋਟਲ ਪਾਣੀ ਪੀਓ।
ਹੂੰ
ਟੋਟਲ ਪਾਣੀ 'ਚ ਕੀ ਹੈ ਤੁਹਾਡੇ ਕੋਲੇ? ਇੱਕ ਤਾਂ ਪਲੇਨ ਵਾਟਰ ਹੋ ਗਿਆ, ਇੱਕ ਇਲੈਕਟ੍ਰੋਲਾਈਟ ਹੋ ਗਏ, ਜਿਸ 'ਚ ਸਾਡੇ ਜੂਸਿਸ ਆ ਗਏ, ਜਿਸ 'ਚ ਸਾਡੇ ਸਕਿਮਡ ਮਿਲਕ ਲੈ ਰਹੇ ਹਾਂ, ਉਹ ਵੀ ਇਨਟੇਕ ਹੈ ਲਿਕੁਇਡ ਦਾ। ਸਾਡੇ ਕੋਲ ਕੌਫੀ ਆ ਗਈ, ਇੱਕ ਜਾਂ ਦੋ ਕੱਪ ਅਸੀਂ ਕੌਫੀ ਤਾਂ ਵੀ ਉਹ, ਹਾਂਜੀ, ਕੋਕ ਪੀਂਦੇ ਹਾਂ, ਇਹ ਪਾਣੀ ਦੇ
ਮਤਲਬ ਜੇ ਸਮਝੋ ਚਾਹ ਪੀਂਦੇ ਆ, ਕੌਫੀ ਪੀਂਦੇ ਆ, ਕੋਕ ਪੀਂਦੇ ਆ, ਇਹ ਪਾਣੀ 'ਚ ਹੀ ਆਉਂਦਾ ਹੈ। ਯਾਨੀ ਨੌ ਗਲਾਸਾਂ 'ਚ ਦੋ ਤਿੰਨ ਗਲਾਸ ਇਹਦੇ ਪੀ ਲਏ ਅਸੀਂ, ਛੇ ਸਿਰਫ ਪਾਣੀ।
ਇਹਦੇ ਪੀਤੇ ਜਾਣ। ਸਿਟਰਸ ਆ ਜਿਹੜਾ ਲੈਮਨ ਵਾਟਰ ਆ, ਉਹ ਪੀਤਾ ਜਾਵੇ।
ਓਕੇ।
ਟੋਟਲ ਬਾਡੀ ਦੇ ਨੌ ਗਲਾਸ ਕਰਨੇ ਨੇ, ਉਸ 'ਚ ਜਿਹੜੀ ਮੈਜੋਰਿਟੀ ਹੈ, ਤਿੰਨ ਗਲਾਸ ਤੁਸੀਂ ਇਲੈਕਟ੍ਰੋਲਾਈਟ ਦੇ ਪਾਉਣੇ ਨੇ, ਉਸ 'ਚ ਇੱਕ ਜਾਂ ਦੋ ਗਲਾਸ ਤੁਹਾਡੇ ਜਿਹੜੇ ਨੇ ਨਿੰਬੂ ਪਾਣੀ ਦੇ ਹੋ ਗਏ, ਬਾਕੀ ਤੁਹਾਡੀ ਇੱਕ ਜਾਂ ਦੋ ਕੱਪ ਕੌਫੀ ਦੇ ਹੋ ਗਏ, ਇੱਕ ਜਾਂ ਦੋ ਕੱਪ ਤੁਹਾਡੇ ਮਿਲਕ ਦੇ ਹੋ ਗਏ, ਇੱਕ ਜੂਸ ਹੋ ਗਿਆ।
ਹੂੰ ਹੂੰ
ਇਹ ਇਨਕਲੂਡਡ ਕਰਨੇ ਨੇ ਤੁਹਾਡੀ ਟੋਟਲ ਇਨਟੇਕ 'ਚ ਵੀ ਨੌ ਗਲਾਸ ਤੁਹਾਡੇ ਸਾਰੇ plain water plus electrolyte.
plain Water ਤੁਸੀਂ ਕਿਹਨੂੰ ਕਹਿੰਦੇ ਹੋ?
ਪਲੇਨ ਵਾਟਰ ਜਿਹੜਾ ਸਾਡਾ ਆਮ ਸਿੰਪਲ ਪਾਣੀ ਹੈ।
ਨਹੀਂ, ਹੁਣ ਸਿੰਪਲ ਪਾਣੀ ਇੱਕ ਤਾਂ ਆਰ ਓ ਦਾ ਪਾਣੀ ਹੁੰਦਾ, ਇੱਕ ਟੂਟੀ ਹੈ,
ਆਰ ਓ ਦਾ ਪਾਣੀ, ਆਰ ਓ ਦਾ ਪਾਣੀ ਵੀ ਸਭ ਤੋਂ ਵੱਡੀ ਪ੍ਰੋਬਲਮ ਬਣ ਰਿਹਾ ਹੈ ਜੀ ਹੁਣ।
ਉਹ ਕੀ ਹੈ?
ਆਰ ਓ ਪਾਣੀ ਦਾ ਕੰਸੈਪਟ ਇਹ ਹੈ ਵੀ ਬਾਡੀ ਇਹਨੂੰ ਅਸੈਪਟ ਨਹੀਂ ਕਰਦੀ। ਕਿਉਂ ਨਹੀਂ ਕਰਦੀ? ਕਿਉਂਕਿ ਇਹ ਐਸਿਡਿਕ ਨੇਚਰ ਦਾ ਬਣ ਰਿਹਾ ਹੈ। ਸਾਡੇ ਪੁਰਾਣੇ ਬਜ਼ੁਰਗ ਕਿਉਂ ਕੱਸਿਆਂ ਦਾ ਪਾਣੀ ਪੀ ਲੈਂਦੇ ਸੀ, ਨਹਿਰਾਂ ਦਾ ਪਾਣੀ ਪੀ ਲੈਂਦੇ ਸੀ? ਕਿਉਂਕਿ ਉਹਦੇ 'ਚ ਮਿਨਰਲ ਕੰਟੈਂਟ ਐਡ ਹੋ ਕੇ ਆ ਰਿਹਾ ਸੀ।
ਤੇ ਪਰ ਉਹ ਸਾਫ਼ ਨਹੀਂ ਹੁੰਦਾ ਪਾਣੀ?
ਟਿਊਬਵੈੱਲ ਦਾ ਸਾਫ਼ ਹੁੰਦਾ ਸੀ, ਬਟ ਹੁਣ ਜੋ ਆਰਸੈਨਿਕ ਜ਼ਿਆਦਾ ਐਡ ਹੋ ਰਿਹਾ, ਉਸ ਕਰਕੇ ਆਰ ਓ ਦੀ ਪ੍ਰੋਬਲਮ ਇਹ ਐਡਵਰਟਾਈਜ਼ਮੈਂਟ ਕਰਕੇ ਜ਼ਿਆਦਾ ਇਨਫਲੂਐਂਸ 'ਚ ਆ ਗਈ ਲੋਕਾਂ ਦੇ।
ਨਹੀਂ, ਹੁਣ ਸਾਨੂੰ ਤਾਂ ਸਿੰਪਲ ਦੱਸੋ ਕਿ ਅਸੀਂ ਟੂਟੀ ਦਾ ਪਾਣੀ ਪੀਏ ਜਾਂ ਆਰ ਓ ਦਾ ਪੀਏ?
ਬਟ ਹਾਂਜੀ, ਟੂਟੀ ਦਾ ਸਭ ਤੋਂ ਬੈਸਟ ਪਾਣੀ ਹੈ ਜੇ ਵਧੀਆ ਵਿਦਆਊਟ ਐਨੀ ਅਡਲਟਰੇਸ਼ਨ ਆ ਰਿਹਾ ਹੈ।
ਹੂੰ ਹੁਣ ਜਿਵੇਂ ਸਮਝੋ ਮੈਂ ਅਰਬਨ ਸਟੇਟ 'ਚ ਰਹਿਣਾ ਪਟਿਆਲੇ, ਇਹਦੇ ਟੂਟੀ ਦੇ ਪਾਣੀ ਦਾ ਕੀ ਹੈ ਹਿਸਾਬ ਕਿਤਾਬ, ਕੀ ਇਹਦੇ 'ਚ?
ਹਾਂਜੀ, ਇਹਦਾ ਪਾਣੀ ਹੈ ਵੀ ਜਿਹੜਾ ਡੀਪ ਬੋਰਵੈਲ ਨੇ, ਉਹ ਆਲਰੇਡੀ ਹੀ ਵਧੀਆ ਨੇਚਰ ਦਾ ਪਾਣੀ ਹੁੰਦਾ, ਉਹਦੇ 'ਚ ਆਰ ਓ ਦੀ ਜੇ ਪੰਜ ਸੌ ਲੈਵਲ ਤੋਂ ਅਬਵ ਹੈ ਤੁਹਾਡਾ ਬੋਰਵੈਲ, then ਉਸ 'ਚ ਆਰ ਓ ਦੀ ਲੋੜ ਹੀ ਨਹੀਂ ਪੈ ਰਹੀ।
ਉਹ 'ਚ ਆਰ ਓ ਦੀ ਲੋੜ ਨਹੀਂ ਇੰਨੀ? ਹੂੰ
ਆਰ ਓ ਦੀ ਲੋੜ ਪੈ ਰਹੀ ਹੈ ਸੌ ਤੋਂ ਦੋ ਸੌ ਫੁੱਟ, ਢਾਈ ਸੌ ਫੁੱਟ ਵਾਲੇ ਜਿਹੜੇ ਵਾਟਰ ਨੇ, ਉੱਥੇ ਜਿਹੜੇ ਮਿਨਰਲ ਨੇ, ਜਿਹੜੇ ਤੁਹਾਡੇ ਪੈਸਟੀਸਾਈਡ ਨੇ ਜਾਂ ਹੈਵੀ ਮੈਟਲਸ ਨੇ, ਉਹ ਵਾਟਰ 'ਚ ਐਡ ਹੋ ਜਾਂਦੀਆਂ ਨੇ।
ਉੱਥੇ।
ਜਦੋਂ ਡੀਪ ਵੈੱਲ ਵਾਲਾ ਟਿਊਬਵੈੱਲ ਦਾ ਪਾਣੀ ਆ, ਉਹ ਮਿੱਠਾ ਪਾਣੀ ਹੋ ਜਾਂਦਾ, ਅਲਕਲਾਈਨ ਪਾਣੀ ਹੋ ਜਾਂਦਾ, ਮਿਨਰਲ ਪਾਣੀ ਹੋ ਜਾਂਦਾ। ਜਦ ਜਦ ਕਿ ਟਰੈਂਡ ਇਹ ਬਣ ਰਿਹਾ ਵੀ ਆਰ ਓ ਆ ਆਰ ਓ ਦਾ ਕੰਸੈਪਟ ਇਹ ਹੈ ਕਿ ਉਹਨੇ ਬਾਡੀ ਦਾ ਛੇ ਪੀ ਐਚ ਕਰਤਾ। ਦੇਖੋ, ਨਾਰਮਲ ਪੀ ਐਚ ਹੁੰਦਾ ਪਾਣੀ ਦਾ ਸੱਤ ਪੁਆਇੰਟ ਚਾਰ, ਛੇ ਤੋਂ ਲੈ ਕੇ ਛੇ ਤੋਂ ਵੀ ਡਾਊਨ ਹੋ ਜਾਂਦਾ ਹੈ।
ਹੂੰ
ਜਿਹੜੇ ਸਟਰੋਂਗ ਆਰ ਓ ਨੇ, ਜਿਹੜੇ ਬਿਲਕੁਲ ਹੀ ਫਿਲਟਰੇਸ਼ਨ ਕਰ ਦਿੰਦੇ ਨੇ, ਤੁਹਾਡੇ ਸਾਰੇ ਮਿਨਰਲ ਵੀ ਉਡਾ ਦਿੰਦੇ ਨੇ ਸਾਡੇ।
ਉਹ ਫਿਰ ਜਦੋਂ ਮਿਨਰਲ ਉਡਾ ਦਿੰਦੇ ਨੇ, ਅਸੀਂ ਕਿਉਂ ਪੀਂਦੇ ਹਾਂ ਪਾਣੀ ਜਾਂ ਕਿਉਂ ਲਾਉਣੇ ਆ?
ਇਹ ਕੰਸੈਪਟ ਅਸੀਂ ਸਾਡੇ ਤੇ ਹੈਵੀ ਇੰਨੀ ਹੋ ਗਈ ਲੌਬੀ ਆਰ ਓ ਦਾ ਕੰਸੈਪਟ ਐਡਵਰਟਾਈਜ਼ ਐਡਵਰਟਾਈਜ਼ਮੈਂਟ ਕਰਕੇ ਹਰੇਕ ਬੰਦਾ ਪ੍ਰੈਫਰ ਕਰ ਰਿਹਾ ਵੀ ਆਰ ਓ ਦਾ ਪਾਣੀ ਪੀਣਾ, ਆਰ ਓ ਦਾ ਪਾਣੀ ਪੀਣਾ, ਆਰ ਓ ਸਾਫ ਪਾਣੀ ਹੈ।
ਇਹ ਜਾਣੀ ਐਡਵਰਟਾਈਜ਼ਮੈਂਟ ਕਰਕੇ ਅਸੀਂ ਉਹਨੂੰ ਲੱਗਦਾ ਵੀ ਆਰ ਓ ਸਾਫ਼ ਪਾਣੀ ਹੈ।
ਬਟ ਇਹ ਐਸਿਡਿਕ ਨੇਚਰ ਦਾ ਹੋਣ ਕਰਕੇ ਬਾਡੀ 'ਚ ਐਸਿਡੋਸਿਸ ਕਾਜ਼ ਕਰਨ ਲੱਗ ਜਾਂਦਾ।
ਹੂੰ
ਸਪੈਸ਼ਲੀ ਜਿਹੜੇ ਬਜ਼ੁਰਗਾਂ ਨੂੰ ਹੈ, ਉਹਨਾਂ ਨੂੰ ਤਾਂ ਇਹ ਇਮੀਡੀਏਟਲੀ ਨਹੀਂ ਪੀਣਾ ਚਾਹੀਦਾ। ਜਦੋਂ ਆਰ ਓ ਦਾ ਪਾਣੀ ਬਾਹਰ ਕੱਢਿਆ ਜਾਵੇ, then ਉਹਨੂੰ ਅੱਧਾ ਘੰਟਾ ਬਾਹਰ ਏਅਰ 'ਚ ਰੱਖਿਆ ਜਾਵੇ।
ਅੱਛਾ।
ਉਹਦੇ ਨਾਲ ਏਰੀਫਿਕੇਸ਼ਨ ਦਾ ਜਿਹੜਾ ਵਾਟਰ ਕੰਸੈਪਟ ਲੈਂਦੀ ਹੈ ਨੇਚਰ, ਹਵਾ ਤੋਂ ਵੈਪਰ ਲੈ ਕੇ ਉਹਨੂੰ ਅਲਕਲਾਈਨ ਬਣਾਉਣ ਦੀ ਕਪੈਸਿਟੀ ਰੱਖਦੀ ਹੈ ਇਨਵਾਇਰਮੈਂਟ।
ਹੂੰ
ਇਸ ਕਰਕੇ ਜਦੋਂ ਆਪਾਂ ਆਰ ਓ ਦਾ ਪਾਣੀ ਡਾਇਰੈਕਟ ਪੀਤਾ ਜਾਂਦਾ ਤਾਂ ਉਹ ਐਸਿਡਿਕ ਹੈ। ਜੇ ਉਹਦੇ 'ਚ ਪਿੰਚ ਆਫ ਸਾਲਟ ਪਾ ਲਿਆ ਜਾਵੇ, ਜਿੰਨਾ ਕੁ ਸਾਡੀ ਉਂਗਲੀ ਦਾ ਜਿੰਨਾ ਸਾਲਟ ਆ ਜੇ, ਉਨਾ ਕੁ ਅਸੀਂ ਉਹਦੇ 'ਚ ਐਡ ਕਰ ਲਈਏ, then ਉਹਦੀ ਜਿਹੜੀ ਪੀ ਐਚ ਹੈ ਉਹ ਅੱਠ ਹੋ ਜਾਂਦੀ ਹੈ।
ਹੂੰ ਅੱਛਾ।
ਜੇ ਅਸੀਂ ਪਿੰਚ ਆਫ ਸੋਡੀਅਮ ਬਾਈਕਾਰਬੋਨੇਟ ਪਾ ਲਈਏ, then ਉਹਦੀ ਪੀ ਐਚ ਨੌ ਪੁਆਇੰਟ ਪੰਜ ਹੋ ਜਾਂਦੀ, ਮਿੱਠਾ ਸੋਡਾ ਪਾ ਲਈਏ।
ਜਿਹੜੀ ਮਿੱਠਾ ਸੋਡਾ ਪਾ ਲਈਏ।
ਇਹਦੇ ਸਾਰੇ ਕੰਸੈਪਟ, ਹਾਂ, ਮਤਲਬ ਦੋ ਜਾਂ ਤਿੰਨ ਗਲਾਸ ਤੁਸੀਂ ਮਿੱਠਾ ਸੋਡੇ ਦੇ ਵੀ ਪੀ ਸਕਦੇ ਹੋ, ਪਿੰਚ ਆਫ ਸਾਲਟ ਵੀ ਜਿੰਨਾ ਕੁ ਤੁਹਾਡੀ ਦੋ ਉਂਗਲਾਂ ਇੰਡੈਕਸ ਤੇ ਥੰਬ ਕੈਰੀ ਕਰ ਸਕਦਾ, ਓਨਾ ਕੁ ਹੀ ਨਮਕ ਸੋਡੀਅਮ ਕਲੋਰਾਈਡ, ਓਨਾ ਹੀ ਸੋਡੀਅਮ ਬਾਈਕਾਰਬੋਨੇਟ।
ਹਮੇਸ਼ਾ ਹੀ ਜਦੋਂ ਪੀਏ ਪਾ ਕੇ ਪੀਏ? ਹੂੰ ਦੋਨੇ ਇਕੱਠੇ ਪਾਉਣੇ ਨੇ?
ਦੋਨੋਂ ਇਕੱਠੇ ਵੀ ਪਾ ਸਕਦੇ ਹੋ, ਸਿੰਗਲ ਵੀ ਪਾ ਸਕਦੇ ਹੋ। ਬਟ ਸਾਇੰਟੀਫਿਕ ਸਟੱਡੀ ਇਹ ਕਹਿੰਦੇ ਨੇ ਵੀ ਜੇ ਤੁਸੀਂ ਇਕੱਠੇ ਪਾਉਂਦੇ ਹੋ, then ਉਹਦੀ ਵਾਟਰ ਰਿਟੈਂਸ਼ਨ ਕਪੈਸਿਟੀ ਵੱਧ ਜਾਂਦੀ ਹੈ ਬਾਡੀ 'ਚ, ਉਹ ਬਾਡੀ 'ਚ ਡੀਹਾਈਡਰੇਟ ਨਹੀਂ ਕਰਦਾ।
ਹੂੰ
ਇਹ ਕੰਸੈਪਟ ਆ ਰਿਹਾ ਹੈ ਨਾਊਡੇਜ਼ ਕਿ ਪਾਣੀ ਦਾ ਜਿਹੜਾ ਲੈਵਲ ਹੈ ਉਹ ਅਸੀਂ ਐਸਿਡਿਕ ਹੋ ਰਿਹਾ ਹੈ। ਆਰ ਓ ਪਾਣੀ ਜਿਹੜੀ ਪੋਪੂਲੇਸ਼ਨ ਪੀ ਰਹੀ ਹੈ, ਇਹ ਡੇ ਬਾਏ ਡੇ ਬਾਡੀ ਨੂੰ ਪੁਆਇਜ਼ਨ ਕਰ ਰਹੀ ਹੈ, ਐਸਿਡੋਸਿਸ ਕੰਡੀਸ਼ਨ ਚ ਲਾ ਦਿੰਦੀ ਹੈ ਹਮੇਸ਼ਾ। ਬਜ਼ੁਰਗਾਂ 'ਚ ਇਹ ਕੰਸੈਪਟ ਹੈ ਵੀ ਉਹ ਉਹਨਾਂ ਦਾ ਜਿਹੜਾ ਐਕਸਰਸਾਈਜ਼ ਕੰਸੈਪਟ ਹੈ ਉਹ ਉਹਨਾਂ ਮੀਟ ਨਹੀਂ ਕਰ ਸਕਦੇ। ਉਹਨਾਂ ਨੇ ਆਪਣੀ ਸਿਹਤ ਪ੍ਰਤੀ ਸਭ ਤੋਂ ਵੱਡਾ ਜਿਹੜਾ ਕੰਪੋਨੈਂਟ ਹੈ, ਸਿਕਸਟੀ ਫਾਈਵ ਪਰਸੈਂਟ ਬਾਡੀ 'ਚ ਵਾਟਰ ਹੈ ਜੀ। ਵਾਟਰ ਹੀ ਤੁਹਾਡਾ ਬਾਡੀ ਨੇ ਡਿਸਾਈਡ ਕਰਨਾ। ਇਸ ਕਰਕੇ ਜਿਹੜਾ ਵਾਟਰ ਦਾ ਇਨਟੇਕ ਹੈ।
ਇੱਕ ਸਵਾਲ ਪਹਿਲਾਂ ਇੱਥੋਂ ਸ਼ੁਰੂ ਕਰੀਏ ਡਾਕਟਰ ਹਰੀਸ਼, ਪਾਣੀ ਕਦੋਂ ਪੀਣਾ ਚਾਹੀਦਾ ਪਹਿਲਾਂ ਤਾਂ ਇਹ ਦੱਸੋ, ਫਿਰ ਆਪਾਂ ਦੇਖਦੇ ਹਾਂ ਕਿੰਨਾ ਪੀਣਾ।
ਹਾਂਜੀ, ਪਾਣੀ, ਹਾਂਜੀ, ਬਾਡੀ ਬਾਡੀ ਖੁਦ ਇੰਟੈਲੀਜੈਂਟ ਹੈ, ਬਾਡੀ ਨੂੰ ਲਿਸਨ ਕਰੋ ਸਭ ਤੋਂ ਪਹਿਲਾਂ।
ਤਾਂ ਦੱਸ ਹੀ ਦਿੱਤਾ ਸੀ। ਜਿਹੜੇ ਲੋਕ ਕਹਿੰਦੇ ਨੇ ਸਵੇਰੇ ਉੱਠਣ ਸਾਰ ਪਹਿਲਾਂ ਪਾਣੀ ਪੀਓ ਲੀਟਰ, ਉਹ ਕੀ ਚੀਜ਼ ਹੈ?
ਉਹ ਜਸਟ ਡੀਟੌਕਸੀਫਿਕੇਸ਼ਨ ਹੈ, ਬਟ ਉਸ 'ਤੇ ਕੋਈ ਇਸ ਤਰ੍ਹਾਂ ਦੀ ਸਾਇੰਟੀਫਿਕ ਸਟੱਡੀ ਹਾਲੇ ਤੱਕ ਅਵੇਲੇਬਲ ਨਹੀਂ ਹੋਈ ਵੀ ਸੁਬਾਹ ਹੀ ਦੋ ਤਿੰਨ ਗਲਾਸ ਪਾਣੀ ਦੇ ਪੀਣੇ ਨੇ।
ਹੂੰ
ਬਟ ਉਹਦੇ 'ਚ ਹੈ ਵੀ ਹੋਲ ਨਾਈਟ ਬਾਡੀ ਰੈਸਟ 'ਚ ਹੋਣ ਕਰਕੇ ਡੀਹਾਈਡਰੇਟ ਹੋ ਜਾਂਦੀ ਹੈ।
ਹੂੰ
ਇਸ ਕਰਕੇ ਸੁਬਾਹ ਅਸੀਂ ਜਿਹੜਾ ਵਨ ਗਲਾਸ ਮਿਨੀਮਮ ਤਾਂ ਜ਼ਰੂਰ ਪੀਣਾ, ਮੈਕਸੀਮਮ ਦੋ ਗਲਾਸ ਤੋਂ ਉੱਤੇ ਨਹੀਂ ਲੈਣਾ, ਕਿਉਂਕਿ ਉਸ ਨਾਲ ਤੁਹਾਡੇ ਜਿਹੜੇ ਮਿਨਰਲਸ ਨੇ ਉਹ ਵੀ ਵਾਸ਼ ਆਊਟ ਹੋ ਜਾਂਦੇ ਨੇ।
ਕਿਡਨੀਆਂ ਤੇ ਲੋਡ ਵੀ ਪੈ ਜਾਂਦਾ, ਬਟ ਡਿਪੈਂਡਿੰਗ ਅਪੋਨ ਕਿ ਅਸੀਂ ਤਿੰਨ ਗਲਾਸ, ਚਾਰ ਗਲਾਸ ਇੱਕੋ ਟਾਈਮ ਪੀਣੇ ਨੇ, ਉਹ ਡੇਂਜਰਸ ਹੋ ਜਾਂਦੇ ਨੇ ਬਾਡੀ ਦੀ ਕਿਡਨੀ ਲਈ। ਬਾਡੀ ਕਹਿੰਦੀ ਹੈ ਵੀ ਇੱਕ ਘੰਟੇ 'ਚ ਇੱਕ ਲੀਟਰ ਤੋਂ ਜ਼ਿਆਦਾ ਮੇਰੀ ਬਾਡੀ 'ਚ ਜੇ ਪਾਣੀ ਦਿੱਤਾ।
ਨੌ ਗਲਾਸ ਨੌ ਘੰਟੇ 'ਚ ਪੀਏ?
ਹਾਂ, ਹੋਲ ਡੇ ਦਾ ਕੰਸੈਪਟ ਹੈ ਜੀ, ਬਟ ਜਿਹੜਾ ਮਿਨੀਮਮ ਲੈਵਲ ਆ, ਉਹ ਇੱਕ ਘੰਟੇ 'ਚ ਇੱਕ ਲੀਟਰ ਤੋਂ ਜ਼ਿਆਦਾ ਪਾਣੀ ਨਹੀਂ ਪੀ ਸਕਦੀ ਬਾਡੀ। ਜੇ ਆਪਾਂ ਪੀਂਦੇ ਆ ਤਾਂ ਉਹ ਕਿਡਨੀਆਂ ਤੇ ਲੋਡ ਪਾਉਂਦੀ ਹੈ, ਕਿਡਨੀਆਂ ਉਹਨੂੰ ਐਕਸਕ੍ਰੀਟ ਕਰਨ ਲੱਗ ਜਾਂਦੀਆਂ ਨੇ, then ਉਹ ਹੈਵੀ ਲੋਡ ਕਰਕੇ ਕਿਡਨੀਆਂ ਤੇ ਲੋਡ ਪੈਣਾ ਸ਼ੁਰੂ ਹੋ ਜਾਂਦਾ।
ਇਹ ਜਿਹੜਾ ਨਿੰਬੂ ਪਾ ਕੇ ਪੀਣਾ ਹੈ, ਇਹ ਵੀ ਜ਼ਰੂਰੀ ਹੈ ਜਾਂ ਕਿਵੇਂ ਇਹਦਾ?
ਹਾਂਜੀ। ਨਿੰਬੂ ਦਾ ਕੰਸੈਪਟ ਹੈ ਕਿ ਹੈ ਵੀ ਨਿੰਬੂ ਐਂਟੀ ਫਟੀਗ ਏਜੰਟ ਹੈ। ਲੈਮਨ ਜਿਹਨੂੰ ਅਸੀਂ ਕਹਿੰਦੇ ਹਾਂ, ਸਿਟਰਸ ਗਰੁੱਪ ਫੈਮਿਲੀ ਚ ਆਉਂਦਾ ਹੈ। ਇਹਦੇ 'ਚ ਹੈ ਵੀ body electrolyte, sodium, potassium, calcium, magnesium, ਇਹ ਚਾਰ ਮਿਨਰਲ ਬਾਡੀ ਦੇ ਪੰਪਿੰਗ ਸਿਸਟਮ ਜਿਹੜਾ ਹਾਰਟ ਹੈ, ਉਹ ਚਾਰ ਜਿਹੜੇ ਬਾਡੀ ਦੇ ਮੋਸਟ ਇੰਪੋਰਟੈਂਟ ਮਿਨਰਲ ਨੇ, ਉਹ ਇਹਨੂੰ ਚਲਾਉਂਦੇ ਨੇ, ਉਹ ਇਹਨੂੰ ਪੰਪ ਕਰਦੇ ਨੇ। ਪਹਿਲਾਂ ਜਦੋਂ ਤੱਕ ਇਹ ਚਾਰ ਮਿਨਰਲ ਬਾਡੀ ਕੋਲੇ ਪਹੁੰਚਦੇ ਨਹੀਂ ਜਾਂ ਅਸੀਂ ਇਹਨੂੰ ਐਲੀਮੀਨੇਟ ਕਰ ਲੈਂਦੇ ਹਾਂ ਕਿਸੇ ਵੀ ਫਾਰਮ 'ਚ, ਅ, ਪਾਣੀ ਦੀ ਫਾਰਮ 'ਚ, ਆਰ ਓ ਪਾਣੀ ਲੈ ਰਹੇ ਹਾਂ, ਅਲਕਲਾਈਨ ਪਾਣੀ ਪੀਣ ਲਈ ਸਾਡੀ ਬਾਡੀ ਡਿਪੈਂਡੈਂਟ ਹੈ। ਇਸ ਕਰਕੇ ਅਸੀਂ ਸਭ ਤੋਂ ਵੱਡਾ ਕੰਸੈਪਟ ਹੈ ਕਿ ਬਾਡੀ ਐਸਿਡੋਸਿਸ ਚਲੀ ਜਾਂਦੀ ਹੈ। ਐਸਿਡੋਸਿਸ ਉਹ ਕੰਡੀਸ਼ਨ ਹੈ ਕਿ ਬਾਡੀ ਦਾ ਜਿਹੜਾ ਇਨਰ ਫਲੂਇਡ ਹੈ, ਉਹਦੀ ਜਿਹੜੀ ਪੀਐਚ ਵੈਲਿਊ ਹੈ, ਉਹ ਲੈਸ ਹੋਣੀ ਸ਼ੁਰੂ ਹੋ ਜਾਂਦੀ ਹੈ ਨਾਰਮਲ ਨਾਲੋਂ। ਇਸ ਕਰਕੇ ਉਹ ਡਿਜ਼ੀਜ਼ ਔਨਸੈਟ ਕਰਦੀ ਹੈ ਸਭ ਤੋਂ।
ਡਾਕਟਰ ਹਰੀਸ਼, ਬੜਾ ਵੇਗ ਜਿਹਾ ਕੁਐਸਚਨ ਹੈ, ਤਾਂ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਮਾਹਰ ਹੋ।
ਹਾਂਜੀ।
ਜਗਜੀਤ ਸਿੰਘ ਡੱਲੇਵਾਲ ਨੇ ਇਕੱਲੇ ਪਾਣੀ ਤੇ ਇੰਨੇ ਪੰਜਾਹ ਦਿਨ ਪਤਾ ਨਹੀਂ ਕੱਟੇ ਜਾਂ ਕੋਈ ਜਿਵੇਂ ਵੀ ਹੋਇਆ, ਇਹ ਇੱਕ ਪੋਸੀਬਲ ਹੈ ਵੀ ਕੋਈ ਬੰਦਾ ਕ- ਪਾਣੀ ਪੀ ਕੇ ਕੱਟ ਲੈਂਦਾ?
ਹਾਂਜੀ। ਨਹੀਂ, ਪਲੇਨ ਪਾਣੀ ਨਹੀਂ ਜੀ ਪੀਤਾ ਉਹਨਾਂ ਨੇ। ਪਲੇਨ ਪਾਣੀ ਦੀ ਥਾਂ ਤੇ ਉਹਨਾਂ ਨੇ ਐਡ ਕੀਤਾ ਸੀ, ਅਲਕਲਾਈਨ ਵਾਟਰ ਆਉਂਦਾ ਸੀ, ਨਿੰਬੂ ਪਾਣੀ ਆਉਂਦਾ ਸੀ, ਗਲੂਕੋਜ਼ ਪਾਣੀ ਆਉਂਦਾ ਸੀ।
ਇਹ ਜਿਹੜਾ ਜਦੋਂ ਆਪਾਂ ਨਿੰਬੂ ਪਾਣੀ ਪਾ ਪੀ ਲੈਂਦੇ ਆ ਜਾਂ ਨਿੰਬੂ ਪਾਉਣੇ ਆ, ਉਹਦੇ ਨਾਲ ਸਾਰਾ ਕੁਝ ਉਹਦੇ ਖਾਣੇ ਦਾ ਵੀ ਪ- ਜਿਹੜਾ ਹੈ ਪੂਰਾ ਹੋ ਜਾਂਦਾ ਕੰਮ?
ਉਹਦੇ ਨਾਲ ਨਹੀਂ, ਉਹਦੇ ਚ ਕੀ ਕਰਦੀ ਆ ਬਾਡੀ ਜੀ, ਨਿੰਬੂ ਤੇ ਪੋਟਾਸੀਅਮ, ਜਦੋਂ ਅਸੀਂ ਥੋੜਾ ਜਿਹਾ ਉਹਦੇ ਚ ਪੋਟਾਸੀਅਮ ਕਲੋਰਾਈਡ ਪਾਤਾ, ਇੱਕ ਸੋਡੀਅਮ ਕਲੋਰਾਈਡ ਹੈ ਪਾਣੀ 'ਚ, ਇੱਕ ਪੋਟਾਸੀਅਮ ਕਲੋਰਾਈਡ ਹੈ।
ਹੂੰ।
Potassium chloride natural source.
potassium ਕਿਵੇਂ, ਨੂਨ ਪਾਉਂਦੇ ਜਾਂ ਕੀ?
ਹਾਂ, ਨਮਕ ਆ, ਨਮਕ ਇਹ ਹੈ ਰੌਕ ਸਾਲਟ, ਜਿਹਨੂੰ ਅਸੀਂ ਪੋਟਾਸੀਅਮ ਕਲੋਰਾਈਡ ਕਹਿੰਦੇ ਆ।
ਓਕੇ।
ਇੱਕ ਆ ਗਿਆ ਸੋਡੀਅਮ ਕਲੋਰਾਈਡ, ਇੱਕ ਸੋਡੀਅਮ ਹੈ, ਇੱਕ ਕਲੋਰੀਨ ਹੈ। ਇਹ ਦੋਨੋਂ ਜਦੋਂ ਕੰਬਾਈਨਡ ਕਰਦੀ ਆ ਬਾਡੀ, ਇੱਕ ਕਨਾਈਨ ਹੈ, ਇੱਕ ਅਨਾਈਨ ਹੈ, ਜਦੋਂ ਇਹ ਦੋਨੋਂ ਮਿਲਦੇ ਨੇ, then ਇਹ ਬਾਡੀ ਦਾ ਜਿਹੜਾ ਇਲੈਕਟ੍ਰੋਲਾਈਟ ਬੈਲੈਂਸ ਹੈ, ਉਹਨੂੰ ਸਟੇ ਰੱਖਦੀ ਹੈ।
ਅੱਛਾ।
ਉਹਨੂੰ ਡੀਹਾਈਡਰੇਟ ਨਹੀਂ ਕਰਨ ਦਿੰਦੀ, ਉਹਦੇ ਸੈੱਲ ਚੋਂ ਪਾਣੀ ਨੂੰ ਬਾਹਰ ਨਹੀਂ ਕੱਢਣ ਦਿੰਦੀ।
ਕਿੰਨੇ ਕੁ ਦਿਨ ਬੰਦਾ ਜਿਉਂਦਾ ਰਹਿ ਸਕਦਾ ਇਕੱਲੇ ਇਹ ਪੀਂਦਾ ਰਹੇ?
ਪਾਣੀ ਤੇ ਐਜ਼ ਪਰ ਸਾਇੰਟੀਫਿਕ ਸਟੱਡੀਜ਼ ਤਾਂ ਇਹ ਆਈਆਂ ਨੇ ਵੀ ਤੁਸੀਂ ਮੈਕਸਿਮਮ ਦਸ ਡੇਜ਼ ਤੱਕ ਰਹਿ ਸਕਦੇ ਹੋ ਪਾਣੀ ਤੇ।
ਅੱਛਾ, ਇਕੱਲੇ।
ਪਲੇਨ ਤੇ। ਜਦੋਂ ਤੁਸੀਂ ਇਲੈਕਟ੍ਰੋਲਾਈਟ ਕਰਦੇ ਹੋ, ਫਿਰ ਬਾਡੀ ਦਾ ਜਿਹੜਾ ਆਪਣਾ ਵਿਜ਼ਡਮ ਹੈ ਵੀ ਜਿਹੜੀ ਉਹਦੇ ਕੋਲ ਫੈਟ ਪਈ ਹੁੰਦੀ ਆ, ਉਹ ਯੂਟਿਲਾਈਜ਼ ਕਰਨ ਲੱਗ ਜਾਂਦੀ ਹੈ in the form of energy.
ਬਟ ਬਾਡੀ ਦਾ ਪਾਣੀ ਇਨਟੇਕ ਹੈ, ਉਹ ਪਲੇਨ ਪਾਣੀ ਨਾਲੋਂ ਇਲੈਕਟ੍ਰੋਲਾਈਟ ਪਾਣੀ ਉਹਨਾਂ ਨੇ ਜ਼ਰੂਰ ਪੀਤਾ ਹੋਣਾ, ਇਸ ਕਰਕੇ ਉਹਨਾਂ ਦੀ ਜਿਹੜੀ ਸਟੇ ਹੈ ਉਹ ਲੌਂਗਰ ਹੋਈ ਜਾ ਰਹੀ ਸੀ।
ਚਲੋ ਉਹ ਹਾਂ ਹਾਂ ਉਹ ਉਹਦੇ ਤੇ ਤਾਂ ਕਈ ਕਿਸਮ ਦੇ, ਉਹ ਤਾਂ ਮੈਂ ਇੱਕ ਐਗਜ਼ਾਮਪਲ ਲਈ ਸੀ।
ਕੋਈ ਕੰਟਰੋਵਰਸੀ, ਹਾਂਜੀ, ਕਈ ਕੰਟਰੋਵਰਸੀ, ਹਾਂਜੀ,
ਹਾਂ, ਉਹ ਤਾਂ ਮੈਂ ਐਗਜ਼ਾਮਪਲ ਲਈ ਸੀ। ਹੁਣ ਮਤਲਬ ਆਪਾਂ ਜੇ ਸਿਹਤ ਦੇ ਐਂਗਲ ਤੋਂ ਦੇਖੀਏ, ਪਾਣੀ ਜਿਹੜਾ ਹੈ ਉਹ ਬੜਾ ਇੰਪੋਰਟੈਂਟ ਹੈ। ਤੁਸੀਂ ਇਹ ਦੱਸਿਆ ਨੌ ਗਲਾਸ ਪਾਣੀ ਪੀਣਾ ਅਤੇ ਉਹਦੇ ਵਿੱਚ ਚਾਹ ਵੀ ਆ ਜਾਂਦੀ, ਉਹ 'ਚ ਜੂਸ ਵੀ ਆ ਜਾਂਦਾ, ਜਾਂ ਉਹਦੇ 'ਚ ਜਿਹੜਾ ਵੀ ਬਾਕੀ ਹੁੰਦਾ ਹੈ।
ਸਭ ਤੋਂ, ਹਾਂਜੀ ਹਾਂਜੀ, ਜੂਸ ਵੀ ਆ ਜਾਂਦਾ, ਲੈਮਨ, ਹਾਂਜੀ, ਕੌਫੀ,
ਅਤੇ ਲੋਕ ਤਾਂ ਕਹਿੰਦੇ ਨੇ ਅਸੀਂ ਸੈਲਡ ਖਾਂਦੇ ਹਾਂ ਜਾਂ ਉਹਦੇ 'ਚ ਵੀ ਵਾਟਰ ਕੰਟੈਂਟ ਹੁੰਦਾ।
ਹਾਂਜੀ, ਬਾਕੀ ਚੀਜ਼ਾਂ ਚੋਂ ਵੀ ਪਾਣੀ, ਕਾਰਬੋਹਾਈਡਰੇਟ ਚੋਂ ਵੀ ਪਾਣੀ ਆ ਰਿਹਾ ਜੀ, ਪ੍ਰੋਟੀਨ ਤੋਂ ਵੀ ਆ ਰਿਹਾ ਹੈ, ਉਹ ਅਲੱਗਾ ਨੇ, ਉਹ ਬਾਡੀ ਦਾ ਇੰਟਰਨਲ ਸਿਸਟਮ ਹੈ।
ਹਾਂ, ਉਹ ਤੋਂ ਅਲੱਗ ਹੈ।
ਇੱਕ ਇੰਟਰਾਸੈਲੂਲਰ ਫਲੂਇਡ ਹੁੰਦੇ ਨੇ ਬਾਡੀ 'ਚ, ਇੱਕ ਐਕਸਟਰਾ ਸੈਲੂਲਰ ਫਲੂਇਡ ਹੁੰਦੇ ਨੇ।
ਅੱਛਾ,
ਅਸੀਂ ਬਾਡੀ ਨੂੰ ਐਕਸਟਰਾ ਸੈਲੂਲਰ ਫਲੂਇਡ ਮੈਨੇਜ ਕਰਨੇ ਨੇ, ਇੰਟਰਾਸੈਲੂਲਰ ਫਲੂਇਡ ਸਾਡੇ ਹੱਥ 'ਚ ਨਹੀਂ ਹੈ। ਉਹ ਬ੍ਰੇਨ ਖੁਦ ਰੈਗੂਲੇਸ਼ਨ ਕਰਦਾ ਵੀ ਕਿਹੜੇ ਪਾਰਟ, ਕਿਹੜੇ ਔਰਗਨ ਨੂੰ ਮੈਂ ਕਿੰਨਾ ਇਲੈਕਟ੍ਰੋਲਾਈਟ ਭੇਜਣਾ, ਕਿੰਨਾ ਸੋਡੀਅਮ ਭੇਜਣਾ, ਕਿੰਨਾ ਕੈਲਸ਼ੀਅਮ ਭੇਜਣਾ, ਕਿੰਨਾ ਪੋਟਾਸੀਅਮ ਭੇਜਣਾ। ਸਾਡਾ ਜ਼ੋਰ ਜਿਹੜਾ ਹੈ ਉਹ ਇਨਟੇਕ 'ਤੇ ਹੈ ਵੀ ਅਸੀਂ ਬੈਸਟ ਟੂ ਬੈਸਟ ਬਾਡੀ 'ਚ extra cellular fluid in the form of electrolyte, in the form of coffee, in the form of milk body 'ਚ ਇਨਟੇਕ ਕਰੀਏ ਲਿਕੁਇਡ ਫਾਰਮ 'ਚ।
ਚਲੋ ਹੁਣ ਮੈਂ ਮੈਂ ਸਮਝ ਗਿਆ। ਹੁਣ ਮੈਨੂੰ ਇਹ ਦੱਸੋ ਕਿ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ ਲਾਈਫ ਆਮ ਸਾਡੀ, ਉਹਦੇ 'ਚ ਵਾਟਰ ਇਨਟੇਕ ਠੀਕ ਹੈ ਲੋਕਾਂ ਦਾ?
ਹਾਂਜੀ, ਆਮ, ਹਾਂਜੀ, ਵਾਟਰ ਇਨਟੇਕ ਜਿਹੜੀ ਲੋਕ ਸੋਸ਼ਲ ਮੀਡੀਆ ਦਾ ਕਨਫਿਊਜ਼ ਹੋ ਗਏ ਵੀ ਅਸੀਂ ਕਿਹੜਾ ਮੈਟਰ ਰੱਖੀਏ, ਸਾਨੂੰ ਖੁਦ ਨਹੀਂ ਪਤਾ।
ਹੂੰ ਹੂੰ
ਇੱਕ ਜਿਹੜਾ ਯੂਟਿਊਬਰ ਆ, ਉਹ ਆ ਕੇ ਕਹਿੰਦਾ ਜੀ ਮਤਲਬ ਵੀ ਤੁਸੀਂ ਚਾਰ ਲੀਟਰ ਪਾਣੀ ਪੀਣਾ, ਇੱਕ ਆ ਕੇ ਕਹਿ ਦਿੰਦਾ ਜੀ ਪੰਜ ਲੀਟਰ ਪੀਓ, ਇੱਕ ਕਹਿ ਦਿੰਦਾ ਛੇ ਲੀਟਰ ਪੀਓ, ਇੱਕ ਕਹਿੰਦਾ ਦੋ ਲੀਟਰ ਪੀਓ।
ਹੂੰ
ਇਹ ਕਨਫਿਊਜ਼ਨ ਹੀ ਲੋਕਾਂ ਨੂੰ ਕ੍ਰੀਏਟ ਹੋ ਰਹੀ ਹੈ ਕਿ ਅਸੀਂ ਸਾਡੀ ਬਾਡੀ ਐਕਚੁਅਲੀ ਮੰਗ ਕਿੰਨਾ ਰਹੀ ਹੈ ਪਾਣੀ।
ਹੂੰ
ਜਦੋਂ ਅਸੀਂ ਬਾਡੀ ਨੂੰ ਸਭ ਤੋਂ ਪਹਿਲਾਂ ਬਾਡੀ ਆਪਣਾ ਵਿਜ਼ਡਮ ਕਹਿੰਦੀ ਹੈ, ਬਾਡੀ ਨੂੰ ਲਿਸਨ ਕਰੋ, ਉਹਦਾ ਜਿਹੜਾ ਲਿਸਨਰ ਫੈਕਟਰ ਹੈ ਉਹ
ਬੋਡੀ ਨੂੰ ਕਿਵੇਂ ਮਤਲਬ ਅੰਦਰੋਂ ਡਿਮਾਂਡ ਕਰਦੀ ਹੈ ਬੋਡੀ?
ਅੰਦਰੋਂ ਡਿਮਾਂਡ ਕਰਦੇ ਆ। When you have thirst,
ਅੱਛਾ, ਜਦੋਂ ਪਿਆਸ ਲੱਗੇ।
ਪਿਆਸ ਲੱਗਦੀ ਹੈ, ਸਭ ਤੋਂ ਪਹਿਲਾਂ ਤੁਹਾਡੇ ਲਿਪ ਡਰਾਈ ਹੁੰਦੇ ਨੇ, ਉਹ ਇੰਡੀਕੇਸ਼ਨ ਹੈ ਤੁਹਾਡੀ ਡੀਹਾਈਡਰੇਸ਼ਨ ਦੀ।
ਹੂੰ
ਫਿਰ ਜਦੋਂ ਬੁੱਲ ਸੁੱਕਦੇ ਆ, ਦੂਸਰਾ ਬਾਡੀ ਕੋਲੇ ਵਿਜ਼ਡਮ ਹੈ ਥਰੋਟ।
ਬੁੱਲ ਸੁੱਕਦੇ ਨੇ।
ਜਦੋਂ ਤੁਸੀਂ ਗਰਾਰਾ ਖਾਰਸ ਜੀ ਹੋ ਰਹੀ ਹੈ, ਸੋਰਨੈਸ ਹੋ ਰਹੀ ਹੈ, it means ਤੁਹਾਡੀ ਬਾਡੀ ਦਾ ਜਿਹੜਾ ਲੈਵਲ ਹੈ ਉਹ ਨਾਰਮਲ ਨਾਲੋਂ ਦਸ ਪਰਸੈਂਟ ਹੋਰ ਮੰਗ ਰਿਹਾ ਪਾਣੀ।
ਗਲਾ ਚ। ਹੂੰ ਹੂੰ ਹੂੰ
ਤੀਸਰਾ ਫੈਕਟਰ ਹੈ ਜਿਹੜਾ ਸਾਡਾ ਫਿਜ਼ੀਕਲ ਸਿੰਪਟਮ ਹੈ, ਅਸੀਂ ਪਿੰਚ, ਅਸੀਂ ਸਕਿਨ 'ਤੇ ਚੁੰਡੀ ਵੱਢ ਕੇ ਦੇਖਦੇ ਹਾਂ ਕਿ ਜੇ ਉਹ ਚੁੰਡੀ ਇਮੀਡੀਏਟਲੀ ਰਿਐਕਟ ਨਾਰਮਲ ਹੋ ਜੇ, ਉਹਦਾ ਇੰਪ੍ਰੈਸ਼ਨ ਨਾ ਪਵੇ, it means ਸਾਡੇ ਬਾਡੀ ਡੀਹਾਈਡਰੇਟ ਨਹੀਂ ਹੈ।
ਹੂੰ ਹੂੰ
ਅਗਰ ਉਹ ਨਹੀਂ normal within one or two second normal position 'ਚ ਨਹੀਂ ਆਉਂਦੀ,
ਮੈਂ ਚੁੰਡੀ ਵੱਢਦੇ ਜੇ ਜਿਹੜੀ ਇਹਦੇ 'ਚ ਕੋਈ ਨਿਸ਼ਾਨ ਨਹੀਂ ਪੈਂਦਾ ਤਾਂ ਠੀਕ ਹੈ।
ਨਿਸ਼ਾਨ ਨਹੀਂ ਪੈਂਦਾ, ਤਾਂ ਠੀਕ ਹੈ। ਜੇ ਉਹ ਪੈਂਦਾ, it means ਜਿਹੜੀ ਤੁਹਾਡੀ ਸਭ ਤੋਂ ਵੱਡਾ ਟਿਸ਼ੂ ਹੈ ਬਾਡੀ ਦਾ, ਸਕਿਨ, ਉਹ ਵੀ ਡੀਹਾਈਡਰੇਟ ਹੋ ਰਹੀ ਹੈ, ਉਦੋਂ ਪਾਣੀ ਪੀਣਾ ਚਾਹੀਦਾ।
ਉਦੋਂ ਪਾਣੀ ਪੀਣਾ ਚਾਹੀਦਾ। ਜਦੋਂ ਡੀਹਾਈਡਰੇਟ ਹੋ ਜਾਂਦੀ ਹੈ ਬਾਡੀ, ਨੁਕਸਾਨ ਕੀ ਹੁੰਦਾ ਫਿਰ?
ਦੂਸਰਾ, ਹਾਂਜੀ, ਦੂਸਰਾ ਨੁਕਸਾਨ ਇਹ ਹੈ ਵੀ ਜਦੋਂ ਤੁਸੀਂ ਯੂਰਿਨ ਕਲਰ ਚੈੱਕ ਕਰੋ ਹਮੇਸ਼ਾ, ਕਿ ਉਹ ਪੇਲ ਕਲਰ ਆ ਰਿਹਾ ਹੈ ਕਿ ਉਹ ਫੌਗੀ ਬਣ ਰਿਹਾ ਹੈ, ਹੈ ਨਾ?
ਅੱਛਾ। ਹੂੰ ਹੂੰ
ਜੇ ਉਹ pale colour, yellow colour dark ਆ ਰਿਹਾ ਹੈ, it means severe dehydration ਹੈ।
ਹੂੰ Okay.
Then you need immediately one or two glass of ਪਾਣੀ ਪੀ ਸਕਦੇ ਹੋ। ਜੇ ਤੁਹਾਡਾ ਫੌਗੀ ਆ ਰਿਹਾ ਹੈ, ਮਿਲਕ 'ਚ ਝੱਗ ਬਣ ਰਹੀ ਹੈ ਜਦੋਂ ਤੁਸੀਂ ਯੂਰਿਨ ਪਾਸ ਕੀਤਾ, it means ਤੁਹਾਡੀ ਬਾਡੀ ਚੋਂ ਕੀਟੋਨ ਬਾਡੀਜ਼ ਪ੍ਰੋਟੀਨ ਮੈਟਾਬੋਲਾਈਜ਼ ਹੋ ਕੇ ਯੂਰਿਨ ਰਾਹੀਂ ਉਹ ਬਾਹਰ ਕੱਢ ਰਹੀ ਹੈ,
ਹੂੰ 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 ਮਤਲਬ ਜੇ ਪਿਸ਼ਾਬ 'ਚ ਝੱਗ ਆਉਂਦੀ ਹੈ ਤਾਂ ਸਮਝੋ ਪ੍ਰੋਟੀਨ ਆ ਰਹੀ ਹੈ।
ਪ੍ਰੋਟੀਨ ਆ ਰਿਹਾ। ਇਹ ਡੇਂਜਰਸ ਹੈ, ਕਿਡਨੀ ਤੇ ਲੋਡ ਪੈ ਰਿਹਾ, it means ਉਹਦਾ ਕ੍ਰੀਏਟੀਨਾਈਨ ਲੈਵਲ ਜ਼ਿਆਦਾ ਹੋ ਸਕਦਾ ਹੈ।
ਹੁਣ ਪਾਣੀ ਪੀਣ ਨਾਲ ਕਿਡਨੀ 'ਤੇ ਜ਼ਿਆਦਾ ਜ਼ੋਰ ਪੈਂਦਾ ਜਾਂ ਘੱਟ ਪੀਣ ਨਾਲ ਜ਼ੋਰ ਪੈਂਦਾ?
ਇਹੀ ਤਾਂ ਪ੍ਰੋਬਲਮ ਹੈ ਸਰ। ਸਾਇੰਟੀਫਿਕ ਸਟੱਡੀਜ਼ ਇਹ ਕਹਿੰਦੀਆਂ ਨੇ ਵੀ ਬਾਡੀ ਦਾ weight ਪਹਿਲਾਂ ਚੈੱਕ ਕਰੋ ਤੁਸੀਂ, ਵੀ ਇਹ ਨਾ ਸੋਚੋ ਵੀ ਸੱਠ ਵਾਲੇ ਨੂੰ ਵੀ ਨੌ ਗਲਾਸ ਪਿਲਾ ਦਿਓ ਤੇ ਸੌ ਵਾਲੇ ਨੂੰ ਵੀ ਨੌ ਪਿਲਾ ਦਿਓ ਤੇ ਪੰਜਾਹ ਵਾਲੇ ਨੂੰ ਵੀ ਨੌ ਪਿਲਾ ਦਿਓ।
ਅੱਛਾ।
ਜਿਹੜਾ ਪੰਜਾਹ ਵਾਲਾ ਨੌ ਗਲਾਸ ਪੀ ਲੂ, ਉਹਦੇ ਤੇ ਬਾਡੀ ਦਾ ਜਿਹੜੇ ਇਲੈਕਟ੍ਰੋਲਾਈਟਸ, ਬਾਡੀ ਦੇ ਕਿਡਨੀ ਦਾ ਰੋਲ ਹੈ, ਲੋਡ ਹੈ, ਉਹ ਵੱਧ ਜਾਣਾ ਹੈ, ਕਿਉਂਕਿ ਉਹਦੀ ਲੋੜ ਹੀ ਨਹੀਂ ਹੈ ਬਾਡੀ, ਉਹਦੀ ਥਰਸਟ ਮੈਕੈਨਿਜ਼ਮ ਹੀ ਨਹੀਂ ਉਹਨੂੰ ਚਾਹੀਦਾ ਵੀ ਇੰਨਾ ਮੈਨੂੰ ਵਾਟਰ ਇਨਟੇਕ ਚਾਹੀਦਾ ਕਿ ਨਹੀਂ।
ਹੂੰ
ਕਿਉਂਕਿ ਜਦੋਂ ਅਸੀਂ ਵਾਟਰ ਇਨਟੇਕ ਜ਼ਿਆਦਾ ਕਰ ਦਿੰਦੇ ਹਾਂ, ਪੰਜਾਹ ਕੇ ਜੀ ਵਾਲੇ ਪਰਸਨ ਨੂੰ ਨੌ ਗਲਾਸ ਪਾਣੀ ਦੇ ਪਿਲਾ ਤੇ, then ਇਹ ਬਾਡੀ ਦਾ ਸੋਡੀਅਮ ਕੰਟੈਂਟ ਰਿਡਕਸ਼ਨ ਕਰ ਦਿੰਦਾ। ਸਮਟਾਈਮਸ ਤੁਹਾਨੂੰ ਚੱਕਰ ਵੀ ਆ ਸਕਦਾ, ਗਿਰ ਵੀ ਸਕਦੇ ਹੋ।
ਹੂੰ ਇਹ ਜਿਹੜਾ ਕਿ ਹੈ ਡਾਕਟਰ ਹਰੀਸ਼, ਅਕਸਰ ਕਿਹਾ ਜਾਂਦਾ ਵੀ ਰੋਟੀ ਤੋਂ ਬਾਅਦ ਪਾਣੀ ਨਾ ਪੀਓ, ਇਹ ਕੀ ਹੈ ਫੰਡਾ?
ਇਹ ਕੋਈ ਸਾਇੰਟੀਫਿਕ ਸਟੱਡੀ, ਆਯੁਰਵੈਦਾ ਨੇ ਤਾਂ ਇਹ ਕਿਹਾ ਹੈ ਕਿ ਜਿਹੜੇ ਤੁਹਾਡੇ ਇੰਜਾਈਮਸ ਨੇ ਉਹ ਡਾਇਲਿਊਟ ਹੋ ਜਾਂਦੇ ਨੇ, but in between the meal ਜਿਹੜਾ ਪਾਣੀ ਪੀਣਾ, ਉਹ ਤੁਹਾਡੀ ਸਮ ਐਕਸਟੈਂਟ ਤੁਹਾਡੀ ਰੈਗੂਲੇਸ਼ਨ ਨੂੰ ਵੀ, ਮੋਟੈਲਿਟੀ ਨੂੰ ਵੀ ਰੈਗੂਲੇਟ ਕਰਦਾ ਹੈ।
ਹੂੰ
ਉਹਨੂੰ ਪੈਸੇਜ ਬਣਦਾ, ਮੀਡੀਅਮ ਬਣ ਜਾਂਦਾ ਵਾਟਰ ਇੱਕ ਫੂਡ ਪਾਰਟੀਕਲਸ ਨੂੰ ਦੂਸਰੇ ਪਾਰਟੀਕ ਦੂਸਰੇ ਔਰਗਨ ਤੱਕ ਪਹੁੰਚਾਉਣ ਦਾ। ਬਟ ਇਹਦੇ ਕੋਈ ਸਾਇੰਟੀਫਿਕ ਸਟੱਡੀ ਨਹੀਂ ਵੀ ਤੀਹ ਤੀਹ ਮਿੰਟ ਬਾਅਦ ਪੀਣਾ ਚਾਹੀਦਾ, ਪੰਤਾਲੀ ਮਿੰਟ ਬਾਅਦ ਪੀਣਾ ਚਾਹੀਦਾ ਜਾਂ ਇਮੀਡੀਏਟ ਨਹੀਂ ਪੀਣਾ ਚਾਹੀਦਾ ਜਾਂ ਪੀਣਾ ਚਾਹੀਦਾ।
ਹੂੰ
ਬਟ ਇਹ ਸਾਇੰਟੀਫਿਕ ਪਾਰਟ ਇਹ ਕਹਿੰਦਾ ਵੀ ਕੁਛ ਹੱਦ ਤੱਕ ਤੁਹਾਡੀ ਜਿਹੜੀ ਬਾਡੀ ਦੇ ਇੰਜਾਈਮਸ ਨੇ ਉਹ ਡਾਇਲਿਊਟ ਹੋ ਸਕਦੇ ਨੇ, ਬਟ not ਕਿ ਇਹ ਹੰਡਰਡ ਪਰਸੈਂਟ ਤੁਹਾਨੂੰ ਇਫੈਕਟ ਕਰੂਗਾ ਇਮੀਡੀਏਟਲੀ ਖਾਣਾ ਖਾਣ ਤੋਂ ਬਾਅਦ ਜੇ ਤੁਸੀਂ ਪਾਣੀ ਪੀਂਦੇ
ਮਤਲਬ ਇਹ ਹੈ ਵੀ ਜਿੰਨਾ ਕੁ ਤੁਸੀਂ ਥੋੜ੍ਹਾ ਬਹੁਤਾ ਗੈਪ ਰੱਖ ਸਕਦੇ ਹੋ ਤਾਂ ਠੀਕ ਹੈ ਇਹਦੇ ਨਾਲ।
ਰੱਖ ਸਕਦੇ ਹੋ।
ਹਾਂ।
ਮਤਲਬ ਵੀ ਨਾਟ ਕਿ ਜੀ ਇਹ ਕੋਈ ਸਟੈਂਡਰਡ ਯਾਰਡ ਸਟਿਕ ਨਹੀਂ ਹੈ ਵੀ ਜੀ ਪੈਂਤੀ ਮਿੰਟ ਤੋਂ ਬਾਅਦ ਹੀ ਪੀਣਾ, ਇੱਕ ਘੰਟੇ ਤੋਂ ਬਾਅਦ ਹੀ ਪੀਣਾ, ਕਿਉਂਕਿ ਡਾਈਜੈਸ਼ਨ, ਜੇ ਆਪਾਂ ਡਾਈਜੈਸ਼ਨ ਲੈਵਲ 'ਤੇ ਸੋਚਦੇ ਹਾਂ ਤਾਂ ਇੱਕ ਘੰਟਾ ਜ਼ਰੂਰ ਚਾਹੀਦਾ ਬਾਡੀ ਨੂੰ ਸਾਰੇ ਇੰਜਾਈਮਸ ਪ੍ਰੋਡਿਊਸ ਕਰਨ ਲਈ।
ਹੂੰ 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 ਅੱਛਾ, ਇੱਕ ਹੋਰ, ਜਿਹੜੇ ਲੋਕ ਦਾਰੂ ਦਾ ਸੇਵਨ ਕਰਦੇ ਨੇ,
ਹਾਂਜੀ ਹਾਂਜੀ
ਦਾਰੂ 'ਚ ਪਾਣੀ ਕਿੰਨਾ ਕੁ ਪਾਉਣਾ ਚਾਹੀਦਾ ਤੇ ਜੇ ਪੀਂਦੇ ਨੇ ਜਿਹੜੇ ਪੀ ਕੇ ਅਗਲੇ ਦਿਨ ਪਾਣੀ ਦੀ ਪਿਆਸ ਉਹਨਾਂ ਨੂੰ ਜ਼ਿਆਦਾ ਕਿਉਂ ਲੱਗਦੀ ਹੈ?
ਹਾਂਜੀ, ਸਭ ਤੋਂ ਵੱਡਾ ਜਿਹੜੀ ਹੈ ਬੀਅਰ ਹੈ ਜਾਂ ਅਲਕੋਹਲ ਹੈ ਕੋਈ ਵੀ, ਇਥਾਈਲ ਅਤੇ ਮਿਥਾਈਲ ਅਲਕੋਹਲਸ ਦਾ ਦੋ ਕੰਸੈਪਟ ਨਾਲ ਜਿਹੜੀ ਹੈ ਤੁਹਾਡੀ ਡਰਿੰਕਸ ਬਣਦੇ ਨੇ।
ਹੂੰ
ਬੀਅਰ ਦਾ ਕੰਸੈਪਟ ਕੀ ਹੈ ਵੀ ਇੱਕ ਐਮ ਐਲ 'ਚ ਸੱਤ ਕੈਲਰੀਜ਼ ਬਾਡੀ ਪ੍ਰੋਡਿਊਸ ਕਰਦੀ ਹੈ।
ਹੂੰ
ਜਦੋਂ ਅਸੀਂ ਵਨ ਮੱਗ, ਮਤਲਬ ਵਨ ਥਾਊਸੈਂਡ ਐਮ ਐਲ ਜਾਂ ਸੈਵਨ ਹੰਡਰਡ ਐਮ ਐਲ ਦਾ ਮੱਗ ਪੀ ਕੇ ਅਸੀਂ ਦੇਖਦੇ ਹਾਂ, ਤਾਂ ਬਾਡੀ ਦਾ ਇੱਕ ਟੈਸਟ ਹੈ, ਜਦੋਂ ਤੁਸੀਂ ਮੱਗ ਪੀ ਕੇ ਯੂਰਿਨ ਨੇ ਆਊਟਪੁੱਟ ਨਾ ਕੀਤੀ, it means you are not hydrating.
ਅੱਛਾ।
ਜੇ ਤੁਹਾਡਾ ਇੱਕ ਮੱਗ ਪੀ ਕੇ ਯੂਰਿਨ ਪਾਸ ਹੁੰਦਾ, you are immediately rush to bathroom, ਹੈ ਨਾ, it indicate ਕਿ ਤੁਹਾਡੀ ਬਾਡੀ ਡੀਹਾਈਡਰੇਟ ਹੋ ਰਹੀ ਹੈ।
Washroom, ਹੂੰ
ਉਸੇ ਪਾਣੀ ਨਾਲ, ਉਸੇ ਬੀਅਰ ਨਾਲ ਦੋ ਕੰਸੈਪਟ ਬਣਾ ਰਹੀ ਹੈ ਕਿ ਉਹ ਚਾਲੀ ਪਰਸੈਂਟ ਅਲਕੋਹਲ ਸੀ, ਕਿ ਉਹ ਸੱਠ ਪਰਸੈਂਟ ਅਲਕੋਹਲ ਸੀ, ਕਿ ਉਹਦਾ ਵੋਲੀਅਮ ਕਿੰਨਾ ਸੀ, ਤੀਹ ਐਮ ਐਲ ਹੈ, ਪੰਜਾਹ ਐਮ ਐਲ ਹੈ, ਸੌ ਐਮ ਐਲ ਹੈ, ਡਿਪੈਂਡਿੰਗ ਅਪੋਨ ਦਾ ਕਪੈਸਿਟੀ ਕਿ ਬਾਡੀ ਦਾ ਲੋਡ ਕਿੰਨਾ, ਕਿਉਂਕਿ ਉਹਨੇ ਸੱਤ ਕੈਲਰੀਜ਼ ਵੀ ਬਾਡੀ ਨੇ ਡਾਈਜੈਸਟ ਮੈਟਾਬੋਲਾਈਜ਼ ਕਰਨੀਆਂ ਨੇ। ਆਪਾਂ ਤਾਂ ਸਮਝ ਲਿਆ ਵੀ ਇਹ ਲਿਕੁਇਡ ਫਾਰਮ ਹੈ, ਇਹ 'ਚ ਕੋਈ ਕੈਲਰੀ ਨਹੀਂ ਹੋਣੀ, ਬਟ ਇਸ 'ਚ ਵੀ ਨੌ ਕੈਲਰੀਆਂ ਸਾਨੂੰ ਫੈਟ ਤੋਂ ਮਿਲਦੀਆਂ ਨੇ।
ਹੂੰ
ਸਭ ਤੋਂ ਜ਼ਿਆਦਾ ਇੱਕ ਗ੍ਰਾਮ ਕਾਰਬੋਹਾਈਡਰੇਟ 'ਚੋਂ ਚਾਰ ਮਿਲਦੀਆਂ ਨੇ, ਇੱਕ ਗ੍ਰਾਮ ਪ੍ਰੋਟੀਨ ਤੋਂ ਚਾਰ ਕੈਲਰੀਆਂ ਮਿਲਦੀਆਂ ਨੇ ਬਾਡੀ ਨੂੰ ਮੈਟਾਬੋਲਾਈਜ਼ਮ ਮੈਟਾਬੋਲਿਜ਼ਮ ਕਰਨ ਲਈ, ਅਤੇ ਫੈਟ ਤੋਂ ਨੌ ਮਿਲਦੀਆਂ ਨੇ, ਅਲਕੋਹਲ ਤੋਂ ਸੱਤ ਮਿਲਦੀਆਂ ਨੇ। ਦੇਖੋ,
ਜਿਹੜਾ ਅਲਕੋਹਲ ਜਿਹਦੀ ਇਨਟੇਕ ਹੋ ਜਾਂਦੀ ਹੈ ਜਾਂ ਜ਼ਿਆਦਾ ਹੋ ਜਾਂਦੀ ਹੈ, ਅਗਲੇ ਦਿਨ ਫਿਰ ਉਹਨੂੰ ਪਾਣੀ ਦੀ ਕਮੀ ਹੁੰਦੀ ਹੈ ਜਾਂ ਕਿਉਂ ਜ਼ਿਆਦਾ ਪਾਣੀ ਪੀਂਦਾ
ਹਾਂਜੀ, ਪਾਣੀ ਕਿਉਂਕਿ ਬਾਡੀ ਉਹ ਡੀਹਾਈਡਰੇਟ ਕਰਦੀ ਹੈ, ਸਭ ਤੋਂ ਵੱਡਾ ਅਲਕੋਹਲ ਹੈ, ਕਿਉਂਕਿ ਬਾਡੀ ਉਹਨੂੰ ਮੈਟਾਬੋਲਾਈਜ਼ ਕਰਨ ਲਈ ਆਪਣਾ ਜਿਹੜਾ ਸੋਡੀਅਮ ਕੰਟੈਂਟ ਹੈ ਉਹ ਲੋਸ ਕਰ ਦਿੰਦੀ ਹੈ।
ਅਲਕੋਹਲ ਜਿਹੜਾ ਹੈ? ਓਕੇ। ਹੂੰ
ਜਦੋਂ ਬਾਡੀ ਦਾ ਸੋਡੀਅਮ, ਜਿਹੜਾ ਸਭ ਤੋਂ ਇੰਪੋਰਟੈਂਟ ਮਿਨਰਲ ਆ ਬਾਡੀ ਦਾ, ਸੋਡੀਅਮ ਅਤੇ ਕਲੋਰੀਨ ਹੈ, ਇਹ ਜਦੋਂ ਲੋਸ, ਜਦੋਂ ਇਹ ਡਿਪਲੀਸ਼ਨ 'ਚ ਜਾਂਦੀ ਹੈ, then body need ਕਿ ਮੈਨੂੰ ਕੋਈ ਨਾ ਕੋਈ ਇਮੀਡੀਏਟਲੀ ਉਹਦਾ ਪਾਣੀ ਪੀਣਾ ਜਾਂ ਨਿੰਬੂ ਪਾਣੀ ਪੀਣਾ ਜਾਂ ਤੁਸੀਂ ਜੂਸ ਪੀਣਾ, ਕਿਉਂਕਿ ਇਲੈਕਟ੍ਰੋਲਾਈਟ ਪੀਣਾ ਕਿਆ ਕਿ ਤੁਹਾਡੀ ਬਾਡੀ ਨੂੰ ਡੀਹਾਈਡਰੇਸ਼ਨ ਫੇਸ 'ਚ ਨਾ ਜਾਣਾ ਜਾ ਪਿਆ।
ਹੂੰ ਉਹਦਾ ਫਿਰ ਇਲਾਜ ਪਾਣੀ ਪੀਣਾ ਹੀ ਆ। ਓਕੇ। ਅੱਛਾ, ਜਾਣੀ ਬਾਡੀ ਡਿਮਾਂਡ ਇਹ ਕਰਦੀ ਆ ਬਈ ਉਹਨੂੰ।
ਬਾਡੀ ਖੁਦ ਡਿਮਾਂਡ ਕਰਦੀ ਹੈ ਵੀ ਮੈਨੂੰ ਇੰਨਾ ਕੁ ਪਾਣੀ, ਇੰਨਾ ਕੁ ਇਲੈਕਟ੍ਰੋਲਾਈਟ, ਇੰਨਾ ਗਲੂਕੋਜ਼ ਵਾਲਾ, ਇੰਨਾ ਜੂਸ ਵਾਲਾ।
ਇਹ ਤਾਂ ਹੋ ਗਿਆ ਨਾ ਜਦੋਂ ਜਦੋਂ ਦਾਰੂ ਪੀ ਕੇ ਕਰਦਾ। ਦੂਜਾ ਕਈ ਵਾਰੀ ਜਿਹੜੇ ਇਹ ਹੁੰਦਾ ਕਿ ਰਾਤ ਨੂੰ ਕਦੇ ਕਦੇ ਤਾਂ ਬੰਦਾ ਸੌਂਦਾ, ਖਾਸ ਤੌਰ 'ਤੇ ਜਿਹੜੇ ਬਜ਼ੁਰਗ ਨੇ, ਅਬਵ ਸਿਕਸਟੀ ਨੇ, ਤੇ ਉਹ ਠੀਕ ਹੈ ਸਵੇਰੇ ਉੱਠਦੇ ਨੇ ਆਪਦਾ।
ਹਾਂਜੀ ਹਾਂਜੀ,
ਕਈ ਵਾਰੀ ਉਹਨਾਂ ਨੂੰ ਰਾਤ ਨੂੰ ਕਈ ਵਾਰੀ ਯੂਰਿਨ ਜਾਣਾ ਪੈਂਦਾ, ਉਹਦਾ ਕੀ ਕੀ
ਯੂਰਿਨ ਉਹੀ ਹੈ ਵੀ ਬਾਡੀ ਉਹਨਾਂ ਦੀ ਰਾਤ ਨੂੰ ਡੀਹਾਈਡਰੇਟ ਹੋ ਰਹੀ ਹੈ।
ਜਿੰਨੇ ਵਾਰੀ ਜਾਓਗੇ ਜ਼ਿਆਦਾ
ਜਿੰਨੇ ਵਾਰੀ ਉਹਦਾ ਯੂਰਿਨ ਵਾਸ਼ਰੂਮ ਵੱਲ ਰਸ਼ ਕਰ ਰਹੀ ਹੈ ਬਾਡੀ, it indicate ਕਿ ਤੁਹਾਨੂੰ ਸਵੀਅਰ ਡੀਹਾਈਡਰੇਸ਼ਨ ਹੋ ਗਈ, ਉਨਾ ਹੀ ਪਾਣੀ ਪੀਣਾ ਪੈਣਾ, ਕਿਉਂਕਿ ਜਿਹੜੀਆਂ ਸਡਨ ਡੈਥਸ ਹੋ ਜਾਂਦੀਆਂ ਨੇ ਆਫਟਰ ਲੋਟ ਆਫ ਕੰਜੰਪਸ਼ਨ ਜਾਂ ਅਨ ਹਾਈਜੈਨਿਕ ਜਿਹੜੀ ਲਿਕੁਇਡਸ ਆ ਰਹੀਆਂ ਨੇ ਅੱਜ ਕੱਲ੍ਹ, ਜਿਵੇਂ ਡੈਥ ਹੋ ਜਾਂਦੀਆਂ ਨੇ, ਇਹ ਬੜੀਆਂ ਸਟਰੋਂਗ ਹੁੰਦੀਆਂ ਨੇ।
ਤਾਂ ਉਨੇ ਪਾਣੀ ਪੀਓ ਹੈ,
ਜਦੋਂ ਇਹ ਦਸ ਐਮ ਐਲ, ਵੀਹ ਐਮ ਐਲ, ਪੰਜਾਹ ਐਮ ਐਲ ਡਾਇਰੈਕਟਲੀ ਪੀਤੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਬਾਡੀ ਦੀ ਡੀਹਾਈ ਮਾਈਟੋਕੌਂਡਰੀਆ ਨੂੰ ਸਵਿਚ ਓਵਰ ਕਰ ਦਿੰਦੀਆਂ ਨੇ। ਮਾਈਟੋਕੌਂਡਰੀਆ ਬਾਡੀ ਦਾ ਉਹ ਸੈੱਲ ਐਨਰਜੀ ਸੋਰਸ ਹੈ, ਜਿਹਨੇ ਕਿ ਪਾਵਰ ਹਾਊਸ ਕਹਿੰਦੇ ਹਾਂ ਅਸੀਂ ਇਹਨੂੰ ਸਾਇੰਟੀਫਿਕਲੀ, ਵੀ ਜਦੋਂ ਗ੍ਰਿਡ ਹੀ ਤੁਹਾਡਾ ਬਿਜਲੀ ਦਾ ਗ੍ਰਿਡ ਹੀ ਆਫ ਹੋ ਗਿਆ, then all sudden ਇੱਕ ਡਾਰਕਨੈਸ ਜ਼ੋਨ ਕ੍ਰੀਏਟ ਹੋ ਜਾਂਦਾ ਇਨਵਾਇਰਮੈਂਟ ਵਿੱਚ।
ਹੂੰ
ਉਸੇ ਤਰ੍ਹਾਂ ਬਾਡੀ ਵੀ ਜਦੋਂ ਮਾਈਟੋਕੌਂਡਰੀਆ 'ਤੇ ਕੋਈ ਲੋਡ ਪੈਂਦਾ in the form of a strong ethyl ਆ ਗਈ ਉਹਦੇ ਕੋਲ ਅਲਕੋਹਲ, ਤਾਂ ਉਹਨੇ ਬਾਡੀ ਦਾ ਜਿਹੜਾ ਵਾਟਰ ਕੰਟੈਂਟ ਵਾਟਰ ਕੰਟੈਂਟ ਉਹਨੂੰ ਰੱਖਣਾ ਚਾਹੀਦਾ ਸੀ ਸੈੱਲ ਨੂੰ, ਉਹਦੀ ਲੇਅਰ ਬਣਾਉਂਦੀ ਹੈ ਬਾਡੀ ਵੀ ਮੇਰੇ ਸੈੱਲ 'ਚੋਂ ਪਾਣੀ ਬਾਹਰ ਨਾ ਜਾਵੇ, ਉਹ ਇਵੈਪੋਰੇਟ ਨਾ ਹੋਵੇ, ਉਹਦੇ ਡਬਲ ਲੇਅਰ ਬਣਾ ਲੈਂਦੀ ਹੈ ਉਸ ਨੂੰ ਪ੍ਰੋਟੈਕਸ਼ਨ ਲਈ।
ਹੂੰ
ਜਦੋਂ ਉਹ ਪ੍ਰੋਟੈਕਸ਼ਨ ਤੋੜ ਕੇ ਉਹ ਅਲਕੋਹਲ ਨੀਟ ਜਾਂ ਡਾਇਰੈਕਟ ਜਾਂ ਓਵਰ ਕੰਜੰਪਸ਼ਨ 'ਚ ਬਾਡੀ ਪੀਂਦੀ ਹੈ, ਤਾਂ ਸਭ ਤੋਂ ਪਹਿਲਾਂ ਉਹ ਮਾਈਟੋਕੌਂਡਰੀਆ ਨੂੰ ਆਫ ਕਰ ਦਿੰਦੀ ਹੈ। ਮਾਈਟੋਕੌਂਡਰੀਆ the of ਹੋਣਾ, it means it is likely to be a death.
ਦੇਖੋ ਹਰੀਸ਼, ਚਲੋ ਆਪਾਂ ਡੈਥ ਵਾਲੀ ਗੱਲ ਨਹੀਂ ਕਰਦੇ, ਲੇਕਿਨ ਇਹ ਜਿਹੜਾ ਅੱਜ ਦਾ ਐਪੀਸੋਡ ਹੈ, ਜਿਹੜਾ ਪਾਣੀ ਤੇ ਆਪਾਂ ਕੀਤਾ, ਇਹਦਾ ਜੇ ਆਪਾਂ ਇਹਨੂੰ ਕਨਕਲੂਡ ਕਰਨਾ ਹੋਵੇ ਤਾਂ ਕੀ ਸੁਜੈਸਟ ਕਰੋਗੇ ਦਰਸ਼ਕਾਂ ਨੂੰ ਵੀ ਪਾਣੀ ਦੇ ਮਾਮਲੇ ਦੇ ਵਿੱਚ?
ਹਾਂਜੀ ਹਾਂਜੀ। ਅੱਜ ਕੱਲ੍ਹ ਮੈਂ ਹੁਣ ਲੇਟੈਸਟ ਰਿਸਰਚ, ਸਕਾਟਲੈਂਡ ਯੂਨੀਵਰਸਿਟੀ ਨੇ ਇੱਕ ਲੇਟੈਸਟ ਰਿਸਰਚ ਫਾਈਂਡਿੰਗਸ ਆਈਆਂ ਨੇ ਵੀ ਪਾਣੀ ਨੂੰ ਉਹਨਾਂ ਨੇ ਨੈਕਸਟ ਟੂ ਬਾਟਮ 'ਤੇ ਲੈ ਕੇ ਆਏ ਨੇ, ਕਿ ਜਦੋਂ ਉਹਨਾਂ ਨੇ ਲਾਰਜ ਸੈਂਪਲ ਸਾਈਜ਼ ਦਸ ਹਜ਼ਾਰ ਪੋਪੂਲੇਸ਼ਨ 'ਤੇ ਉਹਨਾਂ ਨੇ ਸਰਵੇ ਕੀਤਾ ਕਿ ਬਾਡੀ ਦਾ ਜਿਹੜਾ ਹਾਈਡਰੇਸ਼ਨ ਫੇਜ਼ ਹੈ ਉਹ ਕਿਵੇਂ ਰਿਟੇਨ ਕੀਤਾ ਜਾਵੇ, ਕਿ ਉਹ ਪਾਣੀ ਹੀ ਅਲੋਨ ਜ਼ਿੰਮੇਵਾਰ ਹੈ ਜਾਂ ਕੋਈ ਹੋਰ ਜਿਹੜੇ ਇਲੈਕਟ੍ਰੋਲਾਈਟਸ ਨੇ ਬਾਡੀ ਕੋਲੇ ਲਿਕੁਇਡ ਫਾਰਮ 'ਚ।
ਹੂੰ ਹੂੰ
ਅਸੀਂ ਦੁੱਧ ਵੀ ਪੀਂਦੇ ਹਾਂ, ਜੂਸ ਵੀ ਪੀਂਦੇ ਹਾਂ, ਕੌਫੀ ਵੀ ਪੀਂਦੇ ਹਾਂ, ਚਾਹ ਵੀ ਪੀਂਦੇ ਹਾਂ, then ਅਸੀਂ ਸੋਫਟ ਡਰਿੰਕਸ ਵੀ ਪੀਂਦੇ ਹਾਂ। ਮਤਲਬ ਇਹਦਾ ਆਰਡਰ 'ਚ ਉਹਨਾਂ ਨੇ ਸਭ ਤੋਂ ਵੱਧ ਜਦੋਂ ਸਟੱਡੀ ਇਹ ਮੈਥਡੋਲੋਜੀ ਅਡੋਪਟ ਕੀਤੀ ਦਸ ਹਜ਼ਾਰ ਪੋਪੂਲੇਸ਼ਨ 'ਤੇ, ਤਾਂ ਉਹਨਾਂ ਨੇ ਪਾਣੀ ਨੂੰ ਲੀਸਟ ਬੋਦਰ ਕੀਤਾ ਵੀ ਜਿਵੇਂ ਪਾਣੀ ਪੀਤਾ ਉਸੇ ਤਰ੍ਹਾਂ ਕਿਡਨੀ ਇਹਨੂੰ ਵਾਸ਼ ਆਊਟ ਕਰ ਦਿੰਦੀ ਹੈ।
ਹੂੰ
because ਜਿਹੜੀਆਂ R O concept not in India, ਇਹ ਥਰੂ ਆਊਟ ਵਰਲਡ ਹੀ ਚੱਲ ਰਿਹਾ ਕਿ ਪਾਣੀ 'ਚ ਕੋਈ ਵੀ ਮਿਨਰਲ, ਜਦੋਂ ਤੱਕ ਮਿਨਰਲ ਨਹੀਂ ਹੋਊਗਾ, then ਉਹ ਬਾਡੀ ਉਹਨੂੰ ਸਟੇ ਨਹੀਂ ਕਰਦੀ, ਉਹ ਆਪਣੇ ਕੰਪਾਰਟਮੈਂਟ 'ਚ ਆਪਣੇ ਸੈੱਲਾਂ 'ਚ ਨਹੀਂ ਰੱਖਦੀ।
ਹੂੰ
ਇੰਨੀ ਇੰਟੈਲੀਜੈਂਟ ਹੈ ਕਿ ਉਹਨੇ ਜੋ ਖਾਧਾ as it is wash out ਕਰ ਦਿੰਦੀ ਹੈ। Then ਉਹਨਾਂ ਨੇ ਟੌਪ ਪ੍ਰਾਇਓਰਟੀ ਉਹਨਾਂ ਨੇ ਸਕਿਮਡ ਮਿਲਕ ਨੂੰ ਦਿੱਤੀ ਵੀ ਸਭ ਤੋਂ ਜ਼ਿਆਦਾ ਜਿਹੜਾ ਜਿਹੜਾ ਹਾਈਡਰੇਸ਼ਨ ਰੱਖਦੀ ਹੈ ਬਾਡੀ ਨੂੰ, ਉਹ ਜਿਹੜਾ ਸਕਿਮਡ ਮਿਲਕ ਹੈ, ਜਿਹੜਾ ਸਕਿਮਡ ਜਿਹਦੇ ਫੈਟ ਨੂੰ ਲਾ ਕੇ ਕੱਢ ਕੇ, ਮਤਲਬ ਵੀ ਪਿੱਛੇ ਜਿਹੜਾ ਉਹਦੇ 'ਚ ਕੈਲਸ਼ੀਅਮ ਤੇ ਮੈਗਨੀਸ਼ ਮਲਾਈ ਤਾਂ ਕੇ ਪੀਣਾ, ਉਹ ਸਕਿਮਡ ਮਿਲਕ ਹੈ।
ਸਕੀਮ ਬਿਲਟ ਕੀ ਹੁੰਦਾ? ਕੱਢ ਲੈਂਦੇ ਲੋਕ, ਜਿਹੜੀ ਮਲਾਈ ਉਤਾਰ ਕੇ ਦੁੱਧ ਆ ਜਿਹੜਾ।
ਉਹ ਟੌਪ 'ਤੇ ਬਾਡੀ ਨੂੰ ਹਾਈਡਰੇਟ ਕਰ ਰਿਹਾ ਨਾਓ ਡੇਜ਼ ਵਰਲਡ ਵਾਈਡ। ਕਹਿੰਦੇ ਇਹ ਸਾਡੀਆਂ ਸਟੱਡੀ ਸਿਗਨੀਫੀਕੈਂਟ ਆਈਆਂ ਨੇ। ਕਿਉਂ? ਉਹਦਾ ਲੌਜਿਕ ਦਿੱਤਾ ਹੈ ਕਿ ਬਾਡੀ 'ਚ ਜਿਹੜੇ ਮਿਲਕ ਹੈ, ਜਦੋਂ ਪੀਤਾ ਜਾਂਦਾ ਹੈ ਟੂ ਕੰਟਰੋਲ ਹਾਈਡਰੇਸ਼ਨ, ਤਾਂ ਇਹਦੇ 'ਚ ਲੈਕਟੋ ਸ਼ੂਗਰ ਹੁੰਦੀ ਹੈ ਮਿਲਕ 'ਚ।
ਹੂੰ
ਲੈਕਟੋ ਸ਼ੂਗਰ ਦੇ ਨਾਲ ਪ੍ਰੋਟੀਨ ਵੀ ਆ ਜਾਂਦਾ ਜਦੋਂ ਅਸੀਂ ਸਕਿਮਡ ਬਣਾਇਆ।
ਹੂੰ
ਪ੍ਰੋਟੀਨ ਦੇ ਨਾਲ ਫਿਊ ਪਰਸੈਂਟੇਜ ਆਫ ਫੈਟ we add ਰਹਿੰਦੀ ਹੈ ਇਹਦੇ 'ਚ। Then iron ਬਹੁਤ ਆਉਂਦਾ ਸਕਿਮਡ ਮਿਲਕ 'ਚ। ਆਇਰਨ ਦੇ ਨਾਲ ਸੋਡੀਅਮ ਬਹੁਤ ਆਉਂਦਾ ਜੀ। ਸੋਡੀਅਮ ਇੱਕ ਇਹੋ ਜਿਹਾ ਮਿਨਰਲ ਹੈ ਜਿਹੜਾ ਕਿ ਤੁਹਾਡੀ ਵਾਟਰ ਨੂੰ ਇਵੈਪੋਰੇਟ ਹੋਣ ਲਈ ਸਭ ਤੋਂ ਵੱਡਾ ਬੈਰੀਅਰ ਰੋਲ ਅਦਾ ਕਰ ਰਿਹਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੇ ਸਕਿਮਡ ਮਿਲਕ ਹੈ, ਇਹ ਬਾਡੀ 'ਚ ਸਭ ਤੋਂ ਜ਼ਿਆਦਾ ਬਾਡੀ ਨੂੰ ਹਾਈਡਰੇਸ਼ਨ 'ਚ ਰੱਖਦਾ ਹੈ। ਉਸ ਤੋਂ ਬਾਅਦ ਆ ਗਿਆ ਦੂਸਰਾ, ਉਹਨਾਂ ਨੇ ਦੂਸਰਾ ਪਾਰਟ ਦੇਖਿਆ ਫਿਰ ਉਸੇ ਪਾਪੂਲੇਸ਼ਨ ਨੂੰ ਵੀ ਹੁਣ ਕੌਫੀ ਪਿਲਾ ਕੇ ਦੇਖੀ ਜਾਵੇ।
ਹੂੰ
ਕੌਫੀ ਦਾ ਉਹਨਾਂ ਨੇ ਇੱਕ ਕੱਪ ਹੈ ਜਿਹੜਾ ਅੱਸੀ ਤੋਂ ਪਚਾਸੀ M L coffee is a equal. ਜਦੋਂ ਅਸੀਂ ਇਹਨੂੰ ਚਾਰ ਜਾਂ ਪੰਜ ਕਾ ਇੱਕ ਕੱਪ 'ਚ ਅੱਸੀ ਤੋਂ ਪਚਾਸੀ ਐਮ ਐਲ ਕੌਫੀ ਇਨਟੇਕ ਆ ਜਾਂਦੀ ਹੈ। ਜਦੋਂ ਅਸੀਂ ਇਹ ਬਾਡੀ ਕਹਿੰਦੀ ਹੈ ਵੀ ਜਦੋਂ ਤਿੰਨ ਸੌ ਐਮ ਐਲ ਤੋਂ ਵੱਧ ਜਾਂਦੀ ਹੈ ਕੌਫੀ ਦਾ ਇਨਟੇਕ, then ਉਹ ਸਵੀਅਰ ਡੀਹਾਈਡਰੇਸ਼ਨ ਕਰਨ ਲੱਗ ਜਾਂਦੇ। ਚਾਰ ਜਾਂ ਪੰਜ ਕੱਪ ਜੇ ਅਸੀਂ ਪੀ ਲੈਂਦੇ ਹਾਂ ਕੌਫੀ ਦੇ, then ਉਹ ਵੀ ਤੁਹਾਡੀ ਲਿਪਸ ਲਿਪਸ ਦੇਖਿਓ ਕਦੇ ਵੀ ਇਹ ਫਿਜ਼ੀਕਲ ਸਿੰਪਟਮ ਦਿੰਦੀ ਹੈ, ਤੁਹਾਡੀ ਬਾਡੀ ਦੇ ਲਿਪਸ ਨੇ ਉਹ ਡਰਾਈ ਹੋਣੇ ਸ਼ੁਰੂ ਹੋ ਜਾਂਦੇ ਨੇ ਆਫਟਰ ਟੇਕਿੰਗ ਕੌਫੀ। ਚਾਹੇ ਤੁਸੀਂ ਸਰਦੀ 'ਚ ਕੌਫੀ ਪੀ ਰਹੇ ਹੋ, ਸਰਦੀ 'ਚ ਜਾਂ ਚਾਰ ਜਾਂ ਪੰਜ ਕੱਪ ਪੀ ਲਏ, ਇਮੀਡੀਏਟਲੀ ਬਾਡੀ ਡਿਮਾਂਡ ਕਰੂ ਵੀ ਮੈਨੂੰ ਹੁਣ ਪਾਣੀ ਦਿਓ।
ਹੂੰ ਹੂੰ
ਤੀਸਰਾ ਆ ਜਾਂਦਾ ਉਹਨਾਂ ਕੋਲੇ ਸੋਡਾ, ਜਿਹੜਾ ਕਿ ਆਪਾਂ ਨੇ ਸੌਫਟ ਡਰਿੰਕਸ ਆ ਰਹੀਆਂ ਨੇ। ਇਹ ਵੀ ਇਹਦੇ 'ਚ ਕਹਿੰਦੇ ਨੇ ਵੀ ਇਹ ਲਾਸਟ ਵੀ ਇਹਦੇ 'ਚ ਸ਼ੂਗਰ ਐਡ ਬਹੁਤ ਹੁੰਦੀ ਹੈ। ਸ਼ੂਗਰ ਕਰਕੇ ਜਦੋਂ ਬਾਡੀ ਸ਼ੂਗਰ ਇੰਟਰ ਕਰਦੀ ਹੈ, then ਉਹ ਬਾਡੀ ਦੀ ਜਿਹੜੀ ਵਾਟਰ ਰਿਟੈਂਸ਼ਨ ਕੈਪੈਸਿਟੀ ਆ ਉਹਨੂੰ ਜ਼ੀਰੋ ਕਰ ਲੈਂਦੀ ਹੈ। ਉਸ ਕਰਕੇ ਉਹਨਾਂ ਨੇ ਕਿਹਾ ਵੀ ਜਿਹੜੀ ਹੈ ਤੁਹਾਡਾ ਸੋਡਾ ਹੈ, ਇਹ ਵੀ ਖਤਰਨਾਕ ਹੈ। ਉਸ ਤੋਂ ਬਾਅਦ ਆ ਗਿਆ ਵਾਟਰ। ਵਾਟਰ 'ਚ ਬਿਲਕੁਲ ਹੀ ਕੋਈ ਵੀ ਮਿਨਰਲ ਨਾ ਹੋਣ ਕਰਕੇ ਜਿੰਨਾ ਵਾਟਰ ਤੁਸੀਂ ਪੀਤਾ, ਇੱਕ ਲੀਟਰ ਪੀਤਾ, ਅਗਰ ਬਾਡੀ ਨੇ ਇਮੀਡੀਏਟਲੀ ਬਾਥਰੂਮ ਵੱਲ ਰਸ਼ ਕਰਨ ਦੀ ਕੋਸ਼ਿਸ਼ ਕੀਤੀ, it means ਉਹ ਯੂਰਿਨ ਪਾਸ ਹੋਣ ਦੀ ਤੁਹਾਨੂੰ ਅਰਜ ਹੋ ਰਹੀ ਹੈ, it means body dehydrate ਹੋ ਰਹੀ ਹੈ। ਸੋ ਇਹ ਰੀਸੈਂਟ ਕੀਤਾ ਤਾਂ ਇਹੀ ਜਾਵੇ ਵੀ ਬਾਡੀ ਕਹਿੰਦੀ ਹੈ ਵੀ ਜੋ ਬਾਡੀ ਨੂੰ ਅੱਛਾ ਲੱਗ ਰਿਹਾ, ਚੰਗਾ ਲੱਗ ਰਿਹਾ, ਉਹ ਉਹੀ ਖਾਧਾ ਜਾਵੇ, ਉਹੀ ਪੀਤਾ ਜਾਵੇ।
ਕੀਤਾ ਕੀ ਜਾਵੇ?
ਬਾਡੀ ਨੂੰ ਪਹਿਲਾਂ ਲਿਸਨ ਕਰੋ, ਉਹਦੀ ਆਵਾਜ਼ ਸੁਣੋ, ਬਾਡੀ ਬਾਰੇ ਪਹਿਲਾਂ ਉਹਨੂੰ ਇੰਟੈਲੀਜੈਂਟ ਵੇ ਨਾਲ ਦੇਖੋ ਵੀ ਮੰਗ ਕੀ ਰਹੀ ਹੈ, ਕਿ ਮੇਰੀ ਬਾਡੀ ਇਲੈਕਟ੍ਰੋਲਾਈਟਸ ਮੰਗ ਰਹੀ ਹੈ, ਨਿੰਬੂ ਪਾਣੀ ਮੰਗ ਰਹੀ ਹੈ, ਪਾਣੀ ਮੰਗ ਰਹੀ ਹੈ ਜਾਂ ਦੁੱਧ ਮੰਗ ਰਹੀ ਹੈ।
ਤੇ ਬਿਲਕੁਲ। ਸੋ ਸੋ ਗੱਲ ਹੈ ਪਿਆਰੇ ਦਰਸ਼ਕੋ, ਜੋ ਮੈਨੂੰ ਸਮਝ ਆਈ, ਤੁਹਾਨੂੰ ਜੋ ਸਮਝ ਆਈ ਤੁਸੀਂ ਕਮੈਂਟ ਕਰਕੇ ਦੱਸ ਦਿਓ। ਮੈਨੂੰ ਲੱਗਦਾ ਡਾਕਟਰ ਹਰੀਸ਼ ਨੇ ਜਿਹੜੀ ਦੁਨੀਆ 'ਚ ਲੇਟੈਸਟ ਖੋਜ ਹੋ ਰਹੀ ਹੈ ਉਹਦੇ ਹਵਾਲੇ ਨਾਲ ਇੱਕ ਗੱਲ ਤੇ ਕਨਕਲੂਡ ਕੀਤੀ ਹੈ ਅੱਜ ਦੀ ਗੱਲਬਾਤ ਕਿ ਤੁਸੀਂ ਆਪਦੇ ਦਿਲ ਦੀ ਸੁਣੋ, ਮਤਲਬ ਆਪਦੀ ਬਾਡੀ ਦੀ ਸੁਣੋ, ਤੁਹਾਡਾ ਸਰੀਰ ਕੀ ਡਿਮਾਂਡ ਕਰਦਾ।
ਹਾਂਜੀ, ਪਾਣੀ ਪੀ ਲਓ, ਦੁੱਧ ਦੀ ਡਿਮਾਂਡ ਹੈ, ਦੁੱਧ ਪੀ ਲਓ,
ਪਿਆਸ ਲੱਗੀ ਹੈ, ਪਾਣੀ ਪੀਓ। ਤਾਂ ਦੁੱਧ ਤੁਹਾਨੂੰ ਲੱਗਦਾ ਦੁੱਧ ਕਰਦੇ ਵੀ ਚਾਹ ਦਾ ਦਿਲ ਕਰਦਾ, ਚਾਹ ਪੀ ਲਓ, ਕੌਫੀ ਪੀ ਲਓ, ਜੋ ਇਹ ਹੈ।
ਕੌਫੀ ਚਾਹ ਦਾ ਪੀ ਲਓ। ਹਾਂਜੀ
ਲੇਕਿਨ ਪਾਣੀ ਵੱਲ ਖਿਆਲ ਅਸੀਂ ਬਹੁਤ ਘੱਟ ਰੱਖਦੇ ਹਾਂ। ਅਸੀਂ ਗੱਲਬਾਤ ਦਾ ਜਿਹੜਾ ਸਿਲਸਿਲਾ ਲਗਾਤਾਰ ਡਾਕਟਰ ਹਰੀਸ਼ ਨਾਲ ਕਰਨਾ ਹੈ, ਉਹ ਅੱਜ ਅਸੀਂ ਪਾਣੀ ਤੋਂ ਸ਼ੁਰੂ ਕੀਤਾ ਹੈ। ਆਉਣ ਵਾਲੇ ਟਾਈਮ 'ਚ ਅਸੀਂ ਖਾਣ ਪੀਣ ਇਕੱਲੀ ਇਕੱਲੀ ਗੱਲ ਤੇ ਹੋਰ ਤੇ ਵੀ ਗੱਲ ਕਰਾਂਗੇ। ਅੱਜ ਇੰਨਾ ਹੀ। ਮੇਰਾ ਖਿਆਲ ਹੈ ਕਿ ਤੁਸੀਂ ਮੈਨੂੰ ਜ਼ਰੂਰ ਇਹ 'ਤੇ ਕਮੈਂਟ ਕਰਕੇ ਦੱਸੋਗੇ ਤਾਂ ਕਿ ਮੈਨੂੰ ਵੀ ਫੀਡਬੈਕ ਮਿਲੇ ਵੀ ਅੱਗੇ ਤੋਂ ਆਪਾਂ ਕਿਸ ਤਰ੍ਹਾਂ ਦੇ ਸਵਾਲ ਕਰਨੇ ਨੇ।
ਹਾਂਜੀ।
ਆਪਾਂ ਇੱਕ ਹੋਰ ਮੁਲਾਕਾਤ ਜਦੋਂ ਅਗਲੀ ਕਰਾਂਗੇ, ਉਹਦੇ 'ਚੋਂ ਸਵਾਲ ਵੀ ਲਵਾਂਗੇ। ਤੁਸੀਂ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜੇ ਜਿਹੜੇ ਸਿਹਤ ਨਾਲ ਸੰਬੰਧਿਤ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਮਸਕਾਰ।